ਉਹ ਤਾਂ ਠੀਕ ਹੈ। ਫਿਰ ਕਿ ਮੱਕੀ ਦਾ ਵੀ ਦੱਸ ਗਿਆ ਕਿ ਫਿਰ ਕਿਹੜਾ ਲਾਈਏ? ਓਏ ਹੋਰ ਵੀ ਵਧੀਆ ਦੇਈ, ਜਮਾ ਟੌਪ ਦਾ। ਇਹੋ ਜਿਹਾ ਵੀ ਦੇ ਵੀ ਛੱਲੀਆਂ ਤਿੰਨ ਤਿੰਨ ਲੱਗਣਾ। ਮੈਂ ਤਾਂ ਕੀ ਦਸ ਕਿੱਲੇ ਕੱਢੂ ਮੱਕੀ ਦੇ ਸਿੱਧੇ। ਹਾਂ, ਪੰਦਰਾਂ ਹੈ। ਉਹ ਚੱਲ ਕੰਪਨੀ ਕੰਪਨੀ ਦਾ ਮੈਨੂੰ ਤਾਂ ਕੀ ਪਤਾ ਕੰਪਨੀ ਕੰਪਨੀ ਦਾ, ਬਸ ਯਾਰ ਮੈਂ ਤਾਂ ਤੇਰੀ ਜ਼ਿੰਮੇਵਾਰੀ ਤੇ ਲੈਣਾ। ਹਾਂ ਠੀਕ ਹੈ। ਨਾ ਨਾ ਦਸ ਕਿੱਲੇ ਲਾਵਾਂਗੇ, ਕੋਈ ਗੱਲ ਨਹੀਂ। ਫਿਰ ਮੈਂ ਮਾਰ ਕੇ ਕਿਹੜਾ ਬਸ ਨਾ ਮੈਂ ਤੈਨੂੰ ਪੈਸੇ ਪੂਸੇ ਦੇ ਜੂੰਗਾ, ਨਾ ਚੱਕ ਕੇ ਲੈ ਜਾਵਾਂਗੇ, ਵੀ ਲੈ ਜਾਵਾਂਗੇ ਚੱਕ ਕੇ ਨਾਲੇ। ਠੀਕ ਹੈ, ਓਕੇ।
ਤਾਂ ਬੱਟ ਫਿਰ ਫੇਰ ਵੱਢ ਲਈ ਹੈ।
ਆਓ ਜੀ। ਕਿਵੇਂ?
ਤੈਂ ਬੱਟ ਮਾ ਫਿਰ ਫੇਰ ਵੱਢ ਲਈ ਉਹ ਆ ਜਿਹੜੀ ਮੇਰੀ ਮੱਕੀ ਵਾਲੀ ਬੱਟ ਹੈਗੀ, ਇਧਰੋਂ ਮੈਂ ਮੱਕੀ ਬੀਜੀ ਐ, ਆ ਬੱਟ ਤੂੰ ਕਹਾਂ ਵੱਢੀ ਖੜਾ ਖਤਮਾ ਹੁਣ ਫਿਰ ਫੇਰ
ਉਹ ਲੱਗ ਗਿਆ ਹੋ ਟਰੈਟ ਮਾੜਾ ਮੋਟਾ ਲਵੇ ਕਿ ਗਾਹਾਂ ਦੀ ਫਾਹਾ ਪੈ ਗਿਆ।
ਲੱਗ ਕਾਹਨੂੰ ਗਿਆ ਉਹ ਜਾਣ ਕੇ ਲਾਉਣਾ ਹੈ।
ਉਹ ਕਹਿੰਦਾ ਰਹਿਣੀ ਇੱਕ ਖੁੱਡ ਨਾਲ ਤੈਨੂੰ ਕੋਈ ਫਾਹਾ ਪੈ ਗਿਆ।
ਲੱਗ ਗਿਆ ਉਹ ਫਿਰ ਤੈਨੂੰ ਫਾਹਾ ਪੈਂਦਾ ਤੇ ਘੱਟ ਬਾਰੇ ਖੁੱਡ
ਉਹ ਨਹੀਂ ਪਤਾ ਲੱਗਿਆ, ਰਾਤ ਨੂੰ ਭੜ ਗਿਆ ਹੋ ਟਰੈਟ।
ਰਾਤ ਨੂੰ ਫਿਰ ਖਾਧੀ ਪੀਤੀ ਕਿਉਂ ਮੈਂ ਦਿਨੇ ਬਾਹਲਿਆ ਕਰ, ਸਾਰਾ ਦਿਨ ਪਿਆ ਹੁੰਦਾ
ਅੱਛਾ ਵੀ ਹੁਣ ਤੂੰ ਲੜਨ ਨਾ ਨਾ ਤੂੰ ਕਹੀ ਚੱਕ ਲੜਨਾ ਹੈ ਮੇਰੇ ਨਾਲ,
ਲੜਨਾ ਇਹ ਨਾਲੇ ਹੋਰ।
ਦੇਖ ਕੇ ਬੋਲਿਆ ਕਰ। ਤੈਨੂੰ ਦੱਸਾਂ ਗੱਲ, ਮੈਂ ਕੋਠੇ ਜਾਏ ਫਿਰ ਅਗਲਾ ਆਖੂਗਾ ਵੀ ਕੋਠੇ ਜਾਏ ਕੁੱਟਦਾ।
ਮੈਂ ਤੈਨੂੰ ਕਹਿਤੀ ਗੱਲ ਐਤਕੀ ਐਤਕੀ ਮੈਨੂੰ ਮਨੇ ਉੱਤੀ ਕਰਾ ਲੈ ਚਾਹੇ ਹੁਣ
ਉਹ ਕਰਾ ਲਾਂਗੇ ਮੈਨੂੰ ਮਨੋਤੀਆਂ, ਮੈਨੂੰ ਮਨੋਤੀਆਂ ਹੋਈਆਂ ਪਈਆਂ ਨੇ।
ਫੁੱਟ ਤੇਰੇ ਚ ਬਾਹਰ ਨਿਕਲੂ ਮੇਰਾ।
ਉਹ ਜਦੋਂ ਨਿਕਲੂ ਦੇਖਾਂਗੇ। ਫਿਰ ਮੈਂ ਰੋਕੇ ਦੇ ਪਟਵਾਰੀ ਨੂੰ ਪੈਸੇ, ਕਰਾ ਲੈ ਮਿੰਤੀ। ਜੇ ਮੈਂ ਰੋਕਿਆ ਫੇਰ ਗੱਲ ਹੈ। ਉਹੀ ਮਰੀ ਜਾਂਦਾ,
ਫਿਰ ਮੈਂ ਤੈਨੂੰ ਹੁਣ ਭਾਈ ਬੰਦੀ ਨਾਲ ਹੀ ਕਹਿਣਾ ਵੀ ਤੂੰ ਸਿੱਧਾ ਹੋ ਕੇ ਨਾ ਤੂੰ ਆਪਦੀ ਬੱਟ ਆਪਦੇ ਉਹਦੇ ਦਾਇਰੇ 'ਚ ਰਿਹਾ ਕਰ। ਤੂੰ ਮੇਰੇ ਕਣੇ ਕਾਹਤੋਂ ਵੜਦਾ?
ਲੱਸਾਂ ਤਾਂ ਲਾ ਦੇਣੀ ਆ ਭਾਈ ਬੰਦੇ ਨੇ।
ਠੇਕੇ ਜ਼ਮੀਨ ਹੈਗੀ, ਬੱਟਾਂ ਪਾ ਕੇ ਕੱਟੇਗਾ ਤੂੰ ਹੁਣ?
ਨਹੀਂ ਆ ਆ ਕਹੀਆਂ ਚੱਕ ਕੇ ਰੋਹ ਮਾਰਨਾ ਇਹ ਭਾਈ ਬੰਦੇ ਨੇ, ਮੈਨੂੰ ਲੱਸਾਂ ਤਾਂ ਲੱਗਦੇ ਨਹੀਂ ਇਹ।
ਉਹ ਮੈਂ ਤਾਂ ਇੱਧਰ ਨੱਕਾ ਠੀਕ ਕਰਨ ਆਇਆ ਸੀਗਾ।
ਨੱਕਾ ਠੀਕ ਕਰਨਾ ਇਹਦੀ ਹੁਣ ਹੁਣ ਗੱਲ ਤੋਂ ਬਦਲ ਜਾ। ਕੋਈ ਨੀ ਦੇਖਾਂਗੇ, ਲਾ ਦਾਂਗੇ ਮਿੱਟੀ ਲਾ ਦਾਂਗੇ ਜੇ ਲੱਗੂ ਸਾਤੋਂ। ਗੱਲ ਨਹੀਂ,
ਜੇ ਨਹੀਂ ਲਾਏਗਾ ਫਿਰ ਭਾਈ ਦੋ ਬੰਦੇ ਕਹਿ ਕੇ ਵੀ ਲਵਾਉਣਗੇ।
ਉਹ ਕੋਈ ਨਹੀਂ, ਜੇ ਤੈਨੂੰ ਕਹਿਦਾ ਵੀ ਲਾ ਦਾਂਗੇ। ਲਵਾਊ ਇਹ ਮਿੱਟੀ ਮੈਥੋਂ ਇੰਚ ਇੰਚ ਹੋਰ ਵੱਢੂ ਲਾਈ ਖੜਾ ਤੈਨੂੰ ਮਿੱਟ, ਤੈਨੂੰ ਮੈਂ ਟਰਾਲੀ ਨਾਲ ਲਾ ਦਾਂ ਮਿੱਟੀ ਦੀ।
ਚਾਚਾ ਵਾਹਣ ਆਪਣਾ ਦਸ ਕਿੱਲੇ ਪੂਰੇ ਨੇ ਫਿਰ ਉੱਥੇ?
ਨਹੀਂ ਪੁੱਤ, ਆਪਣੇ ਨੇ ਵਾਹਨ ਦੇ ਬਾਰਾਂ ਕਿੱਲੇ, ਦੋ ਮੋਟਰਾਂ ਲੱਗੀਆਂ ਹੋਈਆਂ ਨੇ, ਬਲਕਿ ਦੋ ਕਿੱਲੇ ਮੈਂ ਰੱਖਦਾ ਉਹਦੇ ਪਸ਼ੂਆਂ ਵਾਸਤੇ, ਦਸ ਕਿੱਲੇ ਦਿੰਦਾ ਮੈਂ ਠੇਕੇ।
ਅੱਛਾ ਹਾਂ ਠੀਕ ਹੈ,
ਦਸ ਕਿੱਲੇ ਠੇਕੇ ਦਿੰਦਾ ਹੈ।
ਦਸ ਕਿੱਲੇ ਠੇਕੇ ਦਾ, ਠੀਕ ਹੈ।
ਲੈ ਵੀ ਸ਼ੇਰਾ, ਗੱਲ ਇੰਨੀ ਆ, ਇਹਦੇ ਬਾਪ ਨੂੰ ਮੈਂ ਜਾਣਦਾ ਵਧੀਆ, ਇਹ ਮੁੰਡੇ ਦਾ ਮੇਰਾ ਮਿਲ ਵਰਤਨ ਘੱਟ ਹੀ ਆ। ਬਾਕੀ ਤੂੰ ਆਪ ਦੇਖ ਤੂੰ ਵਿੱਚ ਵਿਚਾਲੇ ਆ।
ਨਾ ਨਾ ਕੋਈ ਨਾ ਚਾਚਾ, ਮੁੰਡਾ ਮਿਹਨਤੀ ਹੈ। ਖੇਤੀ ਕਰਦੇ ਨੂੰ ਸਾਲ ਦੇ ਨੂੰ ਦੋ ਹੀ ਹੋਏ ਨੇ, ਪਰ ਮਿਹਨਤੀ ਮੁੰਡਾ ਬਹੁਤ ਹੈ।
ਉਹ ਤਾਂ ਜ਼ਿੰਮੇਵਾਰੀ ਸਾਰੀ ਤੇਰੀ ਹੋਊਗੀ।
ਨਾ ਨਾ ਕੋਈ ਚਾਚਾ, ਪਰਵਾਹ ਨਾ ਕਰ ਜਮਾ।
ਤੇ ਕੀ ਰੇਟ ਹੈ ਜੀ ਫਿਰ ਹੁਣ?
ਰੇਟ ਦਾ ਸਿਰਾ ਗੱਲ ਇੰਨੀ ਹੈਗੀ, ਤੁਸੀਂ ਆਪ ਹੀ ਦੇਖ ਲਓ ਵੀ ਕੋਈ ਵਾਹਣ ਇਕਿਆਸੀ ਨੂੰ, ਕੋਈ ਬਿਆਸੀ ਨੂੰ ਆ, ਪਚਾਸੀ ਤਰਾਸੀ ਨੂੰ ਵਗ ਗਿਆ। ਆਪਣਾ ਰੇਟ ਅੱਸੀ ਹਜ਼ਾਰ ਰੁਪਈਆ।
ਅੱਸੀ ਹਜ਼ਾਰ ਤਾਂ ਚਾਚਾ ਬਾਹਲਾ ਹੈ।
ਯਾਰ ਬਾਹਲਾ ਹੈ ਚਾਚਾ।
ਨਹੀਂ ਪੁੱਤ,
ਚਾਚਾ ਪਿਛਲੇ ਸਾਲ ਆਪਾਂ ਠੇਕੇ ਤੇ ਜ਼ਮੀਨ ਸੱਤਰ ਹਜ਼ਾਰ ਨੂੰ ਦਿੱਤੀ ਹੈ।
ਸਿਰਾ ਤੂੰ ਲੋਕਾਂ ਦੀ ਕਣਕ ਵੀ ਦੇਖ ਲਾ, ਕਣਕ ਸੱਤਰ ਮਣ ਦੀ ਹੋਈ ਆ, ਤਿੰਨ ਤਿੰਨ ਟਾਲੇ ਤੂੜੀ ਦੀਆਂ ਹੋਈਆਂ ਨੇ।
ਇਹ ਤਾਂ ਚੱਲ ਗੱਲ ਸਿਆਣੀ ਹੈ ਫਿਰ।
ਗਾਂ ਸਰਕਾਰ ਬੌਂਸ ਵੀ ਦਿੰਦੀ ਹੈਗੀ, ਰੇਟ ਵੀ ਦੇ ਲਾ ਕਣਕ ਦਾ ਕਿੱਥੇ ਵਗ ਗਿਆ। ਮੂਹਰੇ ਕਹਾ ਜੀਰੀ ਤੇ ਬੌਂਸ ਵੀ ਆਊ, ਕੋਈ ਬਿੱਲ ਨਹੀਂ ਯਾਰ। ਸੂਏ ਦਾ ਪਾਣੀ ਫ੍ਰੀ ਆ। ਮੈਂ ਇੱਕ ਗੱਲ ਸੁਣ ਮੇਰੀ, ਦੋ ਮੋਟਰਾਂ ਲੱਗੀਆਂ ਹੋਈਆਂ ਨੇ, ਨੱਕਾ ਕੋਈ ਨਹੀਂ ਵੱਢਣਾ, ਸੂਏ ਦਾ ਪਾਣੀ ਪੈਂਦਾ ਜਾ ਕੇ ਬਸ ਆਪਾਂ ਇੱਕ ਲਾਇਆ ਘਮਾਉਣਾ ਨਟ।
ਚਲੋ ਉਹ ਤਾਂ ਗੱਲ ਸਹੀ ਹੈ, ਫਿਰ ਵੀ ਅੱਸੀ ਹਜ਼ਾਰ ਦਾ ਚਾਚਾ ਬਾਹਲਾ ਹੈ।
ਉਹ ਸਿਰਾ ਮਾਂ ਤਰਾਸੀ ਤਰਾਸੀ ਨੂੰ ਵਗ ਗਿਆ ਯਾਰ।
ਉਹਦਾ ਲੋਕ ਕਾਮਲੇ ਨੇ।
ਯਾਰ ਕਾਮਲੇ ਕਹਿੰਦੇ ਲੋਕਾਂ ਨੂੰ ਪੁੱਤ ਬਚਦਾ ਆ ਤਾਂ ਲੈਂਦਾ ਯਾਰ।
ਉਹ ਚਾਚਾ ਜਿਹਦਾ ਸਰਕਲ ਨਿਕਲਾਉਂਦਾ ਅਗਲਾ ਤਾਂ ਹੀ ਫਿਰ ਬਾਅਦ ਚ ਰੱਖੇ ਲੈਂਦਾ।
ਕਿਉਂ ਵੀ?
ਨਹੀਂ ਪੁੱਤ, ਮੇਰਾ ਫਿਰ ਅੱਸੀ ਹਜ਼ਾਰ ਵੀ ਜਾ ਰਿਹਾ ਯਾਰ।
ਹਾਂ,
ਅੱਸੀ
ਅੱਸੀ ਹਜ਼ਾਰ ਨੂੰ ਤਾਂ ਕੌਣ ਲੈਂਦਾ ਹਨਾ?
ਬਾਕੀ ਤੁਹਾਡੀ ਮਰਜ਼ੀ ਹੈ ਭਾਈ।
ਇਹ ਤਾਂ ਬਾਹਲਾ ਹੈ
ਕੋਈ ਮਾੜਾ ਐਂ ਕਰ ਚਾਚਾ, ਹੋਰ ਕੀ ਹੈ, ਸੱਤਰ ਨੂੰ ਦੀ ਪਹਿਲਾਂ ਆਪਾਂ ਇਕਹੱਤਰ ਨੂੰ ਦੇ ਦਿੰਦੇ
ਹੈ ਤੇ ਕਿਸੇ ਰੋਜ਼ ਜਵਾਕਾਂ ਦੀਆਂ ਗੱਲਾਂ ਯਾਰ।
ਚਾਚਾ। ਚੱਲ ਬਹੱਤਰ ਨੂੰ ਨਾ ਤੇਰੀਆਂ ਸਾਡੇ ਵਾਸਤੇ ਬਹੱਤਰ ਨੂੰ ਠੀਕ।
ਹਾਂ। ਬਹੱਤਰ ਨੂੰ ਤਾਂ ਠੀਕ ਹੈ, ਹੁਣ ਦੋ ਹਜ਼ਾਰ ਤਾਂ ਵੱਧ ਕੇ ਲੈ ਰਹੇ ਹਾਂ।
ਨਾ ਨਾ ਬਸ ਉਹ ਯਾਰ ਠੀਕ ਆ ਸਿਰ ਦੋ ਹਜ਼ਾਰ ਕੀ ਹੋਊ ਫਿਰ? ਲੋਕ ਜੇ ਬਣ ਮੈਨੂੰ ਲੋਕ ਅੱਸੀ ਹਜ਼ਾਰ ਘਰੇ ਆ ਕੇ ਦਿੰਦੇ ਨੇ, ਘਰੇ ਆ ਕੇ
ਅੱਸੀ ਹਜ਼ਾਰ ਨੂੰ ਫਿਰ ਕੋਠੀ ਪਈ ਚਾਚਾ, ਉਹੀ ਕੱਚੀਆਂ ਗੱਲਾਂ।
ਹੈ ਤੇ
ਇਹਨੇ ਵੀ ਦੋ ਰੁਪਏ ਕੱਢਣੇ ਨੇ ਉਹਦੇ ਵਿੱਚੋਂ ਕਹਾਂ।
ਉਹ ਸ਼ਰਾ ਮੈਂ ਵੀ ਜਵਾਕ ਬਾਹਰ ਤੋਂ ਨਾਲ ਦਾ, ਮੈਨੂੰ ਪੈਸੇ ਚਾਹੀਦੇ ਨੇ।
ਫਿਰ ਐਂ ਕਰੋ
ਪੈਸੇ ਫਿਰ ਕਿੰਨੇ ਕੁ ਪੈਸੇ ਜਾਣੇ ਚਾਚਾ?
ਮੈਂ ਸ਼ਰਾ ਲਊਂਗਾ ਦਸ ਲੱਖ ਇਕੱਠਾ ਪਹਿਲਾਂ ਠੇਕਾ ਸਾਰਾ।
ਇੱਕ ਸ਼ਿਫਟ ਜੀ
ਹਾਂ, ਇੱਕ ਛੋਟੇ ਸਵਾ ਹਰ ਠੇਕਾ ਇਕੱਠਾ ਪਹਿਲਾਂ ਲਊਂਗਾ। ਪਹਿਲਾਂ ਬਾਹਾਂ 'ਚ ਬੰਦਾ ਬਾਅਦ ਜੁੜੂਗਾ, ਠੇਕਾ ਮੇਰੇ ਘਰੇ ਦਸ ਲੱਖ ਆਊਗਾ। ਮੈਂ ਨਾ ਧੱਕਾ ਸ਼ਰਾ ਕਾਹਦਾ ਯਾਰ?
ਤਾਂ ਸਾਰੇ ਪਾਸੇ ਧੱਕਾ ਕਰੀ ਨਾ ਚਾਚਾ, ਫਿਰ ਮੱਕੀ ਲਾ ਲਾਂਗੇ।
ਮੱਕੀ ਦਾ ਵੀ ਠੀਕ ਹੈ ਰੇਟ ਬੜਾ।
ਫਿਰ ਐਂ ਕਰੋ ਚਾਚਾ,
ਹਾਂ
ਆਪਾਂ ਰੇਟ ਕਰਦੇ ਹਾਂ ਪਝੱਤਰ ਹਜ਼ਾਰ ਨੂੰ, ਪਰ ਮੱਕੀ ਲਾਉਣਗੇ ਬਾਹਣ 'ਚ ਇਹ।
ਨਾ ਸ਼ਰਾ, ਇਹ ਗੱਲ ਗਲਤ।
ਕਿਉਂ ਲੈ
ਫਿਰ ਅੱਸੀ ਹਜ਼ਾਰ ਨੂੰ
ਫਿਰ ਚਾਚਾ ਫਿਰ ਤਾਂ ਗੱਲ ਤਾਂ ਉੱਥੇ ਦੀ ਉੱਥੇ ਹੈਗੀ।
ਉਹ ਸ਼ੇਰਾ ਮੇਰੀ ਗੱਲ ਸੁਣੋ, ਮੱਕੀ ਲਾ ਕੇ ਬਾਹਾਂ 'ਚ ਜਾਣੀ ਰਹਿੰਦੀ।
ਫਿਰ ਇਹ ਵੀ ਕੁਛ ਨਾ ਕੁਛ ਤਾਂ ਬਚਤਨ ਨਾ ਫਸਲਾਂ ਕੱਢਣਗੇ।
ਅਸੀਂ ਵੀ ਚਾਚਾ ਫਿਰ ਕੋਈ ਬਚਣਾ ਹੈ, ਅਸੀਂ ਪੰਜ ਹਜ਼ਾਰ ਰੁਪਏ ਵੱਧ ਗਏ, ਤੂੰ ਉੱਥੇ ਖੜਾ।
ਫਿਰ ਆ ਕੇ ਫਿਰ ਅੱਸੀ ਨੂੰ ਲੈ ਲਓ, ਜੇ ਮੱਕੀ ਲਾਉਣੀ ਆ ਲੈ ਲਓ ਅੱਸੀ ਨੂੰ।
ਚਾਚਾ ਮੇਰੀ ਗੱਲ ਸੁਣ, ਦੇਖ ਨਾ ਤੇਰੀ ਨਾ ਸਾਡੀ, ਤੈਨੂੰ ਦਸ ਲੱਖ ਰੁਪਏ ਬਾਹਰ ਤੇ ਵੜਨ ਤੋਂ ਪਹਿਲਾਂ ਦੇਵਾਂਗਾ
ਹੂੰ
ਠੀਕ ਆ।
ਨਗਦ, ਠੀਕ ਹੈ ਨਾ?
ਹੂੰ ਹੂੰ
ਰੇਟ ਪਝੱਤਰ ਮੱਕੀ ਲਾਵਾਂ, ਤੈਨੂੰ ਪੈਸੇ ਇਕੱਠੇ ਗਣੇ ਆਉਂਗੇ, ਨਗਦ ਗਣੇ ਆਉਂਦੇ ਨੇ ਪੈਸੇ।
ਪਝੱਤਰ ਤਾਂ ਬਹੁਤ ਆ ਹਨਾ, ਪੰਜ ਹਜ਼ਾਰ ਵੱਧ ਗਿਆ ਪਹਿਲਾਂ ਨੂੰ।
ਚੱਲ ਐਂ ਕਰੋ, ਜੇ ਤੁਸੀਂ ਮੱਕੀ ਲਾਉਣੀ ਆ ਦਸ ਲੱਖ ਪਹਿਲਾਂ ਬਾਹਾਂ ਤੋਂ ਵੀ ਬਾਅਦ ਅਠੱਤਰ ਹਜ਼ਾਰ ਨੂੰ, ਦੋ ਘੱਟ ਅੱਸੀ ਨੂੰ ਪਾ ਲਓ।
ਹੂੰ
ਜੇ ਭੁਗਤਾ ਤਾਂ ਠੀਕ ਆ, ਨਹੀਂ ਮੇਰਾ ਵਾਹਣ ਮੇਰੇ ਤੁਹਾਡੇ ਪੈਸੇ ਤੁਹਾਡੇ ਕੋਲੇ।
ਨਹੀਂ ਯਾਰ ਫਿਰ ਇਹਦਾ ਧੱਕਾ ਹੁਣ ਤਾਂ ਫਿਰ ਚਾਚਾ ਬਾਹਲਾ ਧੱਕਾ ਕਰ, ਆਪਾਂ ਪੰਜ ਹਜ਼ਾਰ ਵੱਧ ਕੇ ਚਾਚਾ ਦੋ ਹਜ਼ਾਰ ਹੀ ਘਟਿਆ
ਹੋਰ
ਉਹ ਤੇ ਅਠੱਤਰ ਮੈਂ ਕਹਿ ਤਾ। ਨਹੀਂ ਨਹੀਂ ਉਹ ਪਤਾ ਨਹੀਂ ਨਹੀਂ ਯਾਰ, ਮੱਕੀ ਵੀ ਲਾਉਂਗੇ।
ਪਝੱਤਰ ਬਹੁਤ ਹੈ ਚਾਚਾ।
ਚਾਚਾ, ਫਿਰ ਇੰਨਾ ਦਾ ਧੱਕਾ, ਇੰਨੇ ਦਾ ਆਪਾਂ ਗਾਹਕ ਨਹੀਂ ਹੈਗੇ। ਚੱਲ ਫਿਰ ਤੁਹਾਡੀ ਮਰਜ਼ੀ ਆ, ਠੀਕ ਆ ਨਾ?
ਚਾਚਾ ਤੂੰ ਕਿਉਂ ਕੰਮ ਦੀਆਂ ਗੱਲਾਂ ਕਰਦਾ ਹੈ? ਪਝੱਤਰ ਹਜ਼ਾਰ ਨੂੰ ਥੋੜਾ, ਹੁਣ ਪੰਜ ਹਜ਼ਾਰ ਵੱਧ ਗਿਆ ਪਿਛਲੇ ਸਾਲ ਨੂੰ।
ਉਹ ਨਹੀਂ ਨਹੀਂ ਸ਼ੇਰਾ, ਮੈਨੂੰ ਮਿਲਦਾ ਯਾਰ ਬਹੁਤ ਲੰਬੇ ਘਰਾਂ ਦੇ ਲੋਕ।
ਕੌਣ ਦਿੰਦਾ, ਕੌਣ ਲੈਂਦਾ ਸੀ? ਤੂੰ ਹੀ ਮਾਰੀ ਨਾ ਚਾਚਾ ਆਪਦੀ
ਉਹ ਯਾਰ ਸ਼ੇਰਾ ਤੂੰ
ਚੱਲ ਚਾਚਾ ਫਿਰ ਐਂ ਕਰੀ, ਅੱਸੀ ਨੂੰ ਹੀ ਦੇ ਦੀ ਹੁਣ ਤੂੰ, ਮੈਂ ਤਾਂ ਪਝੱਤਰ ਹੀ ਕਰਾਂ।
ਉਹ ਸ਼ੇਰਾ ਮੈਂ ਤਾਂ ਚਾਹੇ ਮੁਫਤ ਬਹਾਵਾ ਮੇਰੀ ਚੀਜ਼ ਯਾਰ,
ਚੀਜ਼ ਤਾਂ ਤੇਰੀ ਚਾਚਾ ਹੈਗੀ।
ਚੱਲ ਚਾਚਾ ਠੀਕ।
ਤੂੰ ਰੋਵਾ ਕੋਈ ਇਹ?
ਮੇਰੀ ਗੱਲ ਸੁਣ, ਪਝੱਤਰ ਨੂੰ ਥੋੜਾ ਹੁਣ ਵਾਹਣ ਵੀ ਆਪਣਾ ਨਰਮੀ ਹੈਗਾ, ਇਹਦਾ ਲੋਕ ਐਂ ਲੈ ਲੈਂਦੇ ਨੇ ਵੀ ਚਲ ਇਕੱਠਾ ਹੈਗਾ ਉੱਥੇ ਵਾਹਣ। ਜੇ ਤੂੰ ਐਂ ਮੇਰੀ ਗੱਲ ਸੁਣ, ਮੈਂ ਮੋੜ ਲੈਣਾ ਵਿੱਚ ਵਿਚਾਲੇ ਕਰ ਲੈਣਾ। ਤੂੰ ਅਠੱਤਰ ਕਹਿਣਾ, ਛਿਹੱਤਰ ਹਜ਼ਾਰ, ਇੱਕ ਹਜ਼ਾਰ ਵੱਧ ਕੇ ਦਵਾ ਦਾਂ।
ਹੂੰ ਹੂੰ
ਛਿਹੱਤਰ ਹਜ਼ਾਰ ਤਾਂ ਬਹੁਤ ਆ ਹੁਣ।
ਤਾਂ ਸ਼ੇਰਾ ਦੇਖ ਲੈ ਯਾਰ।
ਹੈਂ ਉਹ ਹਣੀ ਹਣੀ
ਆਓ
ਮੈਂ ਬਣਾ ਲਿਆ ਉਹ
ਕਿੰਨੇ ਨੂੰ?
ਛਿਹੱਤਰ ਹਜ਼ਾਰ ਨੂੰ।
ਉਹ ਨਹੀਂ ਯਾਰ ਛੱਤਰ ਨੂੰ ਨਹੀਂ ਯਾਰ,
ਉਹ ਇੱਕ ਹਜ਼ਾਰ ਨਾਲ ਮਰਦਾ ਹੁਣ, ਉਹ ਤਾਂ ਮੇਰੇ ਪੁੜਿਆਂ ਚੜੀ ਗਈ ਛੇਤੀ ਦਬਾ ਦਬਾ।
ਮੈਂ ਕਹਿੰਦਾ ਤੂੰ ਪਚੱਤਰ ਦੀ ਕਰ ਰਹਿੰਦਾ ਪੰਜਾਹ।
ਦਸ ਕਿੱਲੇ ਇੱਕ ਥਾਵੇਂ ਨੇ, ਕੁਛ ਨਹੀਂ ਹੁੰਦਾ, ਇੱਕ ਹਜ਼ਾਰ ਨਾਲ ਆਪਾਂ ਮਰਦੇ ਨਹੀਂ ਹੈਗੇ। ਨਾਲੇ ਉਹਦੀ ਹਿੰਡ ਵੀ ਭੰਨਣੀ ਐ। ਉਹ ਤਾਂ ਮੈਨੂੰ ਚੱਲ ਛੇਤੀ ਚੱਲ ਆ ਜਾ ਤੂੰ, ਮੈਂ ਮਸਾਂ ਬਣਾਇਆ।
ਚੱਲ ਫਿਰ ਚੱਲ
ਹੋਰ ਹੁਣ ਮੈਂ ਕਿਹਾ ਸਾਈ ਕੱਢ ਗਿਆ। ਮੈਂ ਤਾਂ ਛਿਹੱਤਰ ਹਜ਼ਾਰ ਨੂੰ ਆਪਣੀ ਗੱਲ ਹੋ ਗਈ, ਠੀਕ ਹੈ?
ਦਸ ਹਜ਼ਾਰ ਗਿਣ ਦੇ ਮੈਂ ਹੱਥ ਮਾਰਿਆ ਹੋਇਆ ਚਾਚਾ, ਤੂੰ ਗਿਣ ਕੇ ਦੇਖ ਲੈ।
ਤਾਂ ਤੂੰ ਹੀ ਗੱਲ ਲੈ ਮਾਰਿਆ
ਤਾਂ ਕੋਈ ਪੁੱਤ ਤੁਹਾਡੇ ਵਿਸ਼ਵਾਸ ਆ ਉਹ ਲੈ ਵੀ ਤੂੰ ਹੈਗਾ ਵਿੱਚ, ਉਹ ਤੂੰ ਹੈਗਾ ਲੈ ਵੀ ਵਿੱਚ ਵਿਚਾਲੇ।
ਨਹੀਂ ਗਿਣ ਲੈ, ਕੋਈ ਨਹੀਂ, ਇਹ ਰੁਪਈਏ ਦੇ ਕੰਮ 'ਚ ਨਹੀਂ ਉਹ ਕਰਦੇ। ਅੱਛਾ ਚਲ ਕੋਈ ਨੀ, ਮੈਂ ਗਿਣ ਲਿਆਉਂਦਾ ਉਹ ਫਿਰ ਪਹਿਲਾਂ।
ਸ਼ੇਰਾ ਗੱਲ ਇੰਨੀ ਹੈ ਮੇਰੀ, ਬਾਹਾਂ ਚ ਪੈ- ਬਾਅਦ ਚ ਬੜੇ ਵਾਲਾ ਦਸ ਲੱਖ ਠੇਕਾ ਹੋ ਜਾ, ਠੀਕ ਆ।
ਕੋਈ ਨਹੀਂ, ਉਹ ਤਾਂ ਦੇਵਾਂਗੇ, ਤੇ ਗੱਲ ਹੀ ਹੋ ਗਈ ਆਪਣੀ।
ਹਾਂ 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 ਛੇਤਰ ਆਪਣਾ, ਛੇਤਰ ਆਪਣਾ ਵਾਹਣ ਹੈਗਾ, ਠੀਕ ਆ।
ਕਹਾਂ ਵੀ
ਹਾਂ,
ਨਾ ਠੀਕ ਹੈ,
ਮੱਕੀ ਲਾਵਾਂਗੇ।
ਉਹ ਤਾਂ ਚਾਹੇ ਪੁੱਤ ਤੁਸੀਂ ਕੌਰ ਤੋਂ ਵੀ ਲਾ ਲਿਓ ਯਾਰ।
ਮੱਕੀ ਲਾ ਨਾ, ਕੋਈ ਨਹੀਂ ਕੋਈ ਨੀ, ਠੀਕ ਹੈ, ਚੱਲ ਫਿਰ ਚੱਲੀਏ।
ਮੈਂ ਠੀਕ ਹੈ, ਚੱਲ ਫਿਰ ਚੱਲ ਠੀਕ ਹੈ ਚਾਚਾ।
ਠੀਕ ਹੈ ਸ਼ੇਰਾ, ਠੀਕ ਆ, ਠੀਕ ਹੈ।
ਚਾਚਾ ਤਾਂ ਕਹਿੰਦਾ ਸੀ ਮੈਂ ਕਿਸੇ ਨੂੰ ਹੋਰ ਦਿੱਤਾ ਵਾਹਣ ਬੰਦੇ ਨੂੰ ਪਾਸ ਲੈਣ ਨੂੰ ਠੇਕੇ ਤੇ। ਮੇਰਾ ਸਾਲਾ ਇਹ ਕਹੀ ਚੱਕ ਕਿਵੇਂ ਫਿਰਦਾ ਵਿੱਚ? ਮੈਂ ਤਾਂ ਲਾ ਚਾਚੇ ਨੇ ਕਰਤਾ ਕੰਮ ਜਾ। ਹਾਂ ਘਰੀਂ ਜਾ ਕੇ ਘਰੀਂ ਜਾ ਕੇ ਆਉਣ ਦੇ ਚਾਚੇ ਲਵੇ। ਮੈਂ ਕਹਿੰਦਾ ਮੇਰਾ ਸਾਲਾ ਕਹੀ ਚੱਕੀ ਜਾਂ ਮੈਨੂੰ ਲੱਗਦਾ ਊਂ ਨਾ ਗੇੜਾ ਮਾਰਨ ਆ ਗਿਆ ਹੋਵੇ। ਮੈਂ ਕਹਿੰਦਾ ਇਹਨੂੰ ਵੀ ਤਲਾ। ਓਏ ਜੰਟੇ ਭਾਈ, ਮੈਂ ਤੈਨੂੰ ਇੱਕ ਤਲਾਹ ਲਾਉਣੀ ਐ।
ਹਾਂ, ਕਾਦੀ?
ਆ ਕਹੀ ਚੱਕੀ ਫਿਰਦਾ ਵੇ, ਤੁਸੀਂ ਅੱਖ ਲਾ ਕੇ ਕਿ ਦਰਵਾਜ਼ੇ ਇਕੱਠ ਕਰ ਲੈ, ਵਰਨਾ ਨਾ ਕਰ ਲੈ ਇਹਦੀ ਵੱਟ ਵਾਲੀ। ਮੈਂ ਹੁਣ ਇਹਦੇ ਖੌਂਬੜ ਚ ਲਾਉਂ ਤਿੰਨ ਸੰਗਲ ਡਾਂਗਾ।
ਤੂੰ ਆ ਜਾ, ਬਹਿ ਜਾ। ਤੂੰ ਤਾਂ ਭੋਲੀਆਂ
ਨਾ ਮੈਂ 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 ਨਹੀਂ ਕਿਹਾ ਸੁਣਦਾ, ਮੈਂ ਬੁੜੇ ਦੇ ਲੈ ਜਾ ਕੇ ਆਉਣਾ ਘਰੇ।
ਉਹ ਤੂੰ ਤਾਂ ਭੋਲੀਆਂ ਗੱਲਾਂ ਕਰਦਾ ਜਾਂ ਮੈਂ ਤੈਨੂੰ ਦੱਸਦਾ।
ਕੀ ਕਰਦਾ?
ਬੈਠ
ਉਹ ਮੇਰਾ ਬਲੱਡ ਵਧਿਆ ਪਿਆ, ਮੈਥੋਂ ਦੇਖਿਆ ਨਹੀਂ ਜਾਂਦਾ ਉਹ।
ਬੈਠ।
ਕੀ ਗੱਲ ਹੋ ਗਈ?
ਤਾਂ ਮੈਂ ਵੀ ਸੁਣੀ ਆ ਗੱਲ, ਬਾਹਣ ਤਾਂ ਇਹਨੂੰ ਦੇਤਾ ਠੇਕੇ ਤੇ।
ਕਿਵੇਂ ਇਹਨੂੰ ਦੇਤਾ ਵਾਹਣ?
ਹਾਂ,
ਮੈਨੂੰ ਕਹਿੰਦਾ ਮੈਂ ਪਾਸਲੇ ਬੰਦੇ ਨੂੰ ਦੇਊਂਗਾ।
ਤੈਨੂੰ ਹੀ ਕਹਿਤਾ ਉਹ ਜਾਣ ਕੇ ਵੀ ਚੱਲ ਟਲ ਜੂਗਾ। ਦੇਖਾਂ, ਇਹ ਚਾਹੀਦਾ ਤਾਂ ਨਹੀਂ ਸੀ ਵੈਸੇ। ਦਸ ਸਾਲ ਹੋ ਗਏ ਦੇਖੋ ਉਹਦਾ ਤੈਨੂੰ ਵਾਹਣ ਵਾਹੁੰਦੇ ਨੂੰ। ਕੀਤਾ ਤੇਰੇ ਨਾਲ ਦੇਖ ਮਾੜਾ।
ਇਹ ਤਾਂ ਤੈਨੂੰ ਦੱਸਾਂ ਗੱਲ ਮੈਂ, ਇੱਥੇ ਤਾਂ ਹੁਣ ਇੱਕ ਕਤਲ ਹੋਊਗਾ।
ਪਰ ਦੇਖੋ ਲੜਾਈ ਪੜਾਈ ਵਾਲਾ ਕੰਮ ਨਾ ਕਰੀ, ਠੀਕ ਆ?
ਹੈਂ, ਲੜਾਈ ਤਾਂ ਹੁਣ ਹੋਊ ਮੈਨੂੰ ਲੱਗਦਾ, ਬਾਹਲੀ ਗਲਤ ਗੱਲ ਹੋ ਗਈ ਇਹ ਤਾਂ।
ਊਂ ਪਰ ਤੈਨੂੰ ਦੱਸਣਾ ਚਾਹੀਦਾ ਸੀਗਾ ਪਹਿਲਾਂ। ਊਂ ਗੱਲ ਕਰੀ ਗਾਹਾਂ ਹੋ ਜਾਂਦੀ ਆ। ਇਹਨੇ ਤਾਂ ਮੈਨੂੰ ਲੱਗਦਾ ਕੰਡਾ ਕੱਢਿਆ ਤੇਰੇ ਨਾਲ, ਖੋਹ ਕੱਢਣ ਦੇ ਮਾਨੇ ਕੰਡਾ ਕੱਢਿਆ।
ਕੰਡਾ ਜੰਟਾ ਫਿਰ ਹੁਣ ਸਮਾਰ ਕੇ ਨਿਕਲੂ, ਤੈਨੂੰ ਦੱਸਤੀ ਗੱਲ ਮੈਂ। ਬਾਹਰ ਟਾਈਮ ਨਹੀਂ ਕੰਮ ਚੱਲਦਾ ਇਹ, ਜਿਆਦਾ ਬਾਣ ਬਾਹੂ ਮੈਂ ਨਹੀਂ ਫਿਰ ਇਹਦੇ ਕਹਾੜੀਆਂ ਪੈਣੀਆਂ, ਤੈਨੂੰ ਦੱਸਾਂ ਗੱਲ ਮੈਂ।
ਹੂੰ ਦੇਖੋ ਲੜਾਈ ਪੜਾਈ 'ਚ ਤਾਂ ਦੇਖ ਕੀ ਰੱਖਿਆ, ਤੁਸੀਂ ਪਿਆਰ ਨਾਲ ਗੱਲਬਾਤ ਕਰ ਲਓ। ਤੂੰ ਉਹਨੂੰ ਪੁੱਛ ਲੈ ਵੀ ਭਈ ਬਾਣ ਕਿਉਂ ਬਦਲਿਆ ਉਹਨੇ, ਤੈਨੂੰ ਦੱਸਿਆ ਨਹੀਂ ਕੁਝ ਵੀ ਉਹਨੇ ਪਹਿਲਾਂ?
ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ, ਮੈਂ ਤਾਂ ਸਿੱਧਾ ਹੀ ਮੈਂ ਤਾਂ ਮੈਂ ਮੇਰੇ ਨਾਲ ਉਹਨੇ ਗੱਲ ਕਰੀ, ਕਹਿੰਦਾ ਮੈਂ ਇੱਕ ਕਿਸ਼ਤ 'ਚ ਪੈਸੇ ਲਊਂ, ਮੈਨੂੰ ਜਵਾਬ ਨਹੀਂ ਦਿੱਤਾ।
ਹਾਂ ਠੀਕ ਹੈ।
ਮੈਨੂੰ ਇਹ ਗੱਲ ਕਹੀ, ਮੈਂ ਕਿਹਾ ਅਸੀਂ ਸੋਚ ਕੇ ਮੈਂ ਡੈਡੀ ਨਾਲ ਸਲਾਹ ਕਰ ਲੂੰ, ਮੈਂ ਤੈਨੂੰ ਦੱਸ ਦਾਂਗੇ।
ਹੂੰ ਹੂੰ ਹਾਂ,
ਆਪਾਂ ਕੋਈ ਜਵਾਬ ਦਿੱਤਾ ਨਹੀਂ, ਮੈਂ ਅਸੀਂ ਸੋਚ ਲਾਂਗੇ। ਹੁਣ ਅੱਜ ਮੈਂ ਆਹ ਕਹੀ ਚੱਕੀ ਫਿਰਦਾ ਉਰੇ, ਮੈਂ ਤਾਂ ਇੱਧਰ ਗੇੜਾ ਮਾਰਨ ਗਿਆ ਸੀ, ਮੈਂ ਕਿਹਾ ਆਹਾ, ਮੈਂ ਕਿਹਾ ਕਹੀ, ਮੈਂ ਕਿਹਾ ਬੰਦਾ ਯਾਰ ਇਹ, ਮੈਂ ਕਿਹਾ ਚੱਲ ਊਂ ਨਾ ਗੇੜਾ ਗੂੜਾ ਮਾਰਨ ਆ ਗਿਆ ਹੋਵੇ, ਪਰ ਊਂ ਬੰਦਾ ਕਾਹਤੋਂ ਗੇੜਾ ਮਾਰਨ ਆਊ।
ਇਹ ਤਾਂ ਯਾਰ ਚਾਚੇ ਦੀ ਵੀ ਦੇਖ ਮਾੜੀ ਗੱਲ ਆ ਇਹ ਇਹ ਹਾਂ ਇਹ ਤਾਂ ਚਾਚ ਹਾਂ ਹਾਂ ਲੈ ਲਿਆ, ਮੈਨੂੰ ਪੱਕਾ ਪਤਾ, ਮੈਨੂੰ ਨੇੜਲੇ ਬੰਦੇ ਨੇ ਦੱਸਿਆ ਜਿਹੜਾ ਇਹਦੇ ਨਾਲ ਰਹਿੰਦਾ ਸਾਰਾ ਦਿਨ ਬੰਦਾ।
ਤਾਂ ਹੁਣ ਤਾਂ ਮੈਨੂੰ ਦੱਸ ਹੀ ਦਿੱਤਾ, ਤਾਂ ਗੱਲ ਪੱਕੀ ਹੈ ਵੀ ਠੇਕੇ ਤੇ ਨਹੀਂ, ਠੇਕੇ ਤੇ ਲੈ ਲਏ ਨੇ। ਮੈਂ ਫਿਰ ਐਂ ਕਰ, ਹੁਣ ਮੈਂ ਐਂ ਪਹਿਲਾਂ ਮੈਨੂੰ ਜਾਏ ਹੁਣ ਉਹਦੇ ਕੋਲੇ, ਪਹਿਲਾਂ ਚਾਚੇ ਕੋਲ ਹੀ ਜਾਣਾ, ਇਹਨਾਂ ਦਾ ਫੇਰ ਹੀ ਨਿਬੜੂ।
ਹਾਂ ਇਹਨੂੰ ਬਾਅਦ ਚੋਂ ਪੁੱਛੀ।
ਹਾਂ
ਦੇ ਲੜਾਈ ਪੜਾਈ ਤੋਂ ਦੂਰ ਰੱਖੋ, ਕੁਛ ਨਹੀਂ ਰੱਖਿਆ ਇਹ ਕੰਮਾਂ 'ਚ।
ਲੜਾਈ ਲੜਾਈ ਤਾਂ ਹੁਣ ਹੋਊਗੀ ਲੜਾਈ।
ਲੈ ਵੀ ਤਾਰ ਨਾ ਹੁਣ ਵੱਡੀ ਲੈਣ ਤੇ ਧਰਤੀ, ਉਹਨੂੰ ਪੈਣਗੇ ਪੜਾਕੇ। ਇਹ ਤਾਂ ਬੌਲਾ ਕੰਜਰ ਦਾ।
ਚਾਚਾ ਆ ਚੰਗੀਆਂ ਗੱਲਾਂ ਨੇ ਤੇਰੀਆਂ, ਉਹ ਤਾਂ ਮੈਨੂੰ ਬਿਨਾਂ ਦੱਸੀ ਕੋਟ ਜਾ ਕਰਤਾ।
ਕੀ ਹੋਇਆ ਸ਼ੇਰਾ? ਸ਼ੇਰਾ ਮੇਰੀ ਗੱਲ ਸੁਣਨਾ, ਤੂੰ ਉਹਦੇ ਮੇਰੇ ਘਰੇ ਆਇਆ ਨਹੀਂ? ਮੈਂ ਤੈਨੂੰ ਕੀ ਕਹੀ ਪੁੱਤ, ਸਾਰੀ ਕਿਸ਼ਤ ਮੈਨੂੰ ਪਹਿਲਾਂ ਚਾਹੀਦਾ ਤਾਂ ਆਲਾ ਇਕੱਠਾ।
ਉਹ ਫਿਰ ਤੈਨੂੰ ਮੈਂ ਜਵਾਬ ਤਾਂ ਨਹੀਂ ਦੇ ਗਿਆ, ਤੈਨੂੰ ਕਹਿ ਵੀ ਸੋਚ ਕੇ ਦੱਸ ਦਾਂਗੇ।
ਫਿਰ ਤਾਂ ਸ਼ਾਇਦ ਸ਼ੇਰਾ ਨਹੀਂ ਦੱਸਿਆ, ਮੈਂ ਮੈਂ ਬਾਹਰ ਠੇਕੇ ਤੇ ਗਾਹਾਂ ਦੇਤਾ।
ਉਹ ਮੈਂ ਜਵਾਬ ਨਹੀਂ ਦਿੱਤਾ ਤੀ,
ਹੂੰ, ਫਿਰ ਤੂੰ ਮੈਂ ਮੁੜ ਕੇ ਮੇਰੇ ਕੋਲ ਆਇਆ ਯਾਰ, ਉਹ ਗੱਲ ਪੰਦਰਾਂ ਦਿਨ ਹੋ ਗਏ
ਉਹ ਮੈਂ ਕਰ ਲਾਂਦੇ ਬਹਿ ਕੇ ਗੱਲ,
ਆ ਕਰ ਲੈਂਦੇ, ਤੂੰ ਮੁੜ ਕੇ ਮੇਰੇ ਕੋਲ ਆਇਆ ਤਾਂ ਮੈਨੂੰ ਫੋਨ ਫੋਨ ਕੀਤਾ।
ਬਾਹਲੀ ਗਲਤ ਗੱਲ ਕਰਤੀ।
ਹਾਂ ਮੈਂ ਗਲਤ ਆ ਯਾਰ, ਤੂੰ ਮੁੜ ਕੇ ਜਦੋਂ ਆਈ ਨਹੀਂ ਮੇਰੇ ਕੋਲੇ, ਹਾਂ ਤੂੰ ਗਲਤ ਆ।
ਬਾਹਾਂ ਤਾਂ ਹੁਣ ਮੈਂ ਹੀ ਬਾਹੂ।
ਸ਼ੇਰਾ ਉਹਨਾਂ ਨਾਲ ਮੇਰੀ ਜ਼ਬਾਨ ਹੋ ਗਈ, ਮੈਨੂੰ ਦਸ ਸਾਈ ਦੇ ਕੇ ਗਏ ਨੇ, ਲੈ ਵੀ ਵਿੱਚ ਵਿਚਾਲੇ ਆ।
ਉਹ ਚਾਚਾ ਨਾਲ ਤੈਨੂੰ ਪਤਾ ਵੀ ਮੇਰੀ ਉਹ ਬੰਦੇ ਨਾਲ ਬਣਦੀ ਨਹੀਂ, ਤੇ ਉਸ ਨੂੰ ਬਾਹਾਂ ਠੇਕੇ ਦੇਤਾ।
ਤੂੰ ਤਾਂ ਪੁੱਤ ਸਾਰੇ ਪਿੰਡ ਨਾਲ ਵੈਰ ਪਾ ਕੇ ਰੱਖੇਂਗਾ ਫਿਰ।
ਤੂੰ ਐਂ ਕਰ, ਉਹਨੂੰ ਵਾਹਣ ਮਕਰਾ ਦੇ, ਕਿਸੇ ਨੂੰ ਹੋਰ ਦੇ ਦੇ।
ਆਹੋ ਆਹੋ, ਤੂੰ ਮੇਰੀ ਦਾੜੀ ਪਟਾ ਦੇ, ਆਲਾ ਮੈਨੂੰ ਇਕੱਠ 'ਚ ਬੁਲਾਊਗਾ, ਨਾਲ ਲਵੀ ਉਹਦੇ ਗਵਾਹ ਗਾ।
ਤੂੰ ਜਵਾਬ ਦੇ ਦੇ, ਮੈਂ ਕਿਉਂ ਜਵਾਬ ਦੂੰ ਯਾਰ, ਮੇਰਾ ਵਾਹਣ ਕੀ ਯਾਰ, ਤੂੰ ਕਿਉਂ ਨਹੀਂ ਵਾਹਣਾ ਮੇਰਾ ਵਾਹਣ ਯਾਰ?
ਨਾ ਨਾ ਫਿਰ ਉਹਨੂੰ ਤਾਂ ਨੀ ਮੈਂ ਵਾਹੁਣ ਦਿੰਦਾ ਵਾਹਣ। ਨਾ ਤੈਨੂੰ ਦੱਸਤੀ ਗੱਲ, ਉੱਥੇ ਤਾਂ ਫਿਰ ਮੇਰੀ ਲੜਾਈ ਹੋਈ ਨਾਲ, ਜੇ ਮੇਰੀ ਉਹਦੇ ਨਾਲ ਬਣਦੀ ਨਹੀਂ, ਉਹ ਫਿਰ ਮੇਰੀ ਬੱਟ ਤੇ ਚੜੂ, ਮੇਰੀ ਬੱਟ ਤੇ ਚੜੂ, ਤੈਨੂੰ ਦੱਸਾਂ ਗੱਲ ਮੈਂ।
ਐ ਲੜਾਈ ਕਿਵੇਂ ਹੋਊ? ਅਗਰ ਮੈਂ ਕਿ ਮੇਰੀ ਬਾਂਦਰੀ ਜਾਂ ਤਾਂ ਜ਼ਰੂਰ ਲੜਨਾ, ਮੇਰੇ ਵਾਹਨ ਚ ਵੜੂ ਯਾਰ ਉਹ
ਉਹ ਮੇਰੇ ਤੇਰਾ ਵਾਹਣ ਮੇਰੇ ਵਾਹਣ ਨਹੀਂ ਲੱਗਦਾ, ਮੈਂ ਮੈਨੂੰ ਸਾਰਾ ਪਤਾ ਹੈ, ਉਹਨੇ ਖਹਿ ਕੱਢਣ ਦੇ ਮਾਰੇ ਨੇ ਵਾਹਣ ਦੇ ਠੇਕੇ ਦੇ ਦਿੱਤੇ।
ਲੱਗੀ ਉਹ ਯਾਰ ਚਾਹੇ ਕੁਛ ਵੀ ਆ, ਮੈਨੂੰ ਨਹੀਂ ਪਤਾ।
ਨਾ ਨਾ ਫਿਰ ਵਾਹਣ ਨਹੀਂ ਜਿਹਨੂੰ ਮੈਂ ਵਾਹਣ ਵਾਹੁਣ ਦਿੰਦਾ।
ਐ ਤੂੰ ਕਿਉਂ ਜਾਂਦਾ? ਮੈਂ ਬਾਹੂ ਨਾਲ ਲਾ ਕੇ ਉਹ ਲੈ ਕੇ ਆ ਬਾਹਰ ਠੇਕੇ ਤੇ ਛਿਹੱਤਰ ਹਜ਼ਾਰ ਨੂੰ, ਦਸ ਲੱਖ ਪਹਿਲਾਂ ਇਕੱਠਾ ਦੇਊਗਾ, ਦਸ ਹਜ਼ਾਰ ਉਹਦੀ ਸਾਈ ਆਈ ਹੋਈ ਆ।
ਕਿੰਨੇ ਕਿੰਨੇ ਚ ਵਾਹਣ ਦੇ ਲੈ ਕੇ ਠੇਕੇ ਉਹਨੇ? ਸਾਈ ਤੂੰ ਮੈਥੋਂ ਚੱਕ, ਮੈਂ ਦਿੰਦਾ ਤੈਨੂੰ ਸਾਈ।
ਮੈਂ ਕਹਿੰਦਾ ਕਹਿ ਰਾ, ਉਹ
ਅੱਸੀ ਨੂੰ, ਅੱਸੀ ਨੂੰ ਮੇਰਾ ਹੋ ਗਿਆ। ਚੱਲ
ਮੈਂ ਉਹਨਾਂ ਨੂੰ ਕੀ ਜਵਾਬ ਦਊਂਗਾ?
ਉਹ ਹੁਣ ਕੁਛ ਮਰਜ਼ੀ ਕਹਿਦੀ, ਤੂੰ ਕਹੀ ਮੇਰਾ ਰੇਟ ਵੱਧ ਲੱਗ ਗਿਆ।
ਅੱਛਾ ਕੁਛ ਮਰਜ਼ੀ ਕਰੀ, ਤੂੰ ਆਪਣੀ ਹਿੰਡ ਰੱਖ ਲਈ।
ਐਂ ਕਰ, ਪਚਾਸੀ ਨੂੰ ਹੋ ਗਿਆ ਮੇਰਾ, ਕਰ ਗੱਲ ਹੋਰ ਹੁਣ ਬੋਲ।
ਹਾਂ ਮੇਰੀ ਗੱਲ ਮੇਰੀ ਗੱਲ ਸੁਣੋ ਸ਼ੇਰਾ, ਇੱਕ ਸਾਰੇ ਪੈਸੇ ਮੈਂ ਇਕੱਠੇ ਲਊਂ ਪਹਿਲਾਂ,
ਹੂੰ ਇਕੱਠੇ ਲੈ ਲਈ,
ਕੱਲ ਨੂੰ ਮੈਨੂੰ ਸਾਰੇ ਪੈਸੇ ਦੇ ਇਕੱਠੇ ਦਸ ਲੱਖ ਰੁਪਈਆ।
ਤੇਰੇ ਲਵੇ ਪੰਜੀ ਪੰਜੀ ਆਜੂ। ਹੋਰ ਬੋਲਦਾ ਯਾਰ, ਤੇਰੇ ਤੈਨੂੰ ਸਾਈ ਫੜਾ ਗਿਆ, ਉਹ ਵੀ ਤੈਨੂੰ ਮੈਂ ਦੇ ਦੂੰ, ਫੜਾ ਦੇ ਮੱਥੇ ਮਾਰੀ, ਜਵਾਨ ਹੀ ਐ, ਮੋੜੂੰਗਾ, ਪਰ ਉਹ ਨਾ ਵਾਹਨ ਚ ਵੜ ਜੇ।
ਜ਼ਬਾਨ ਤੇ ਰਹੀ, ਉਹਨਾਂ ਦਸ ਨੂੰ ਵੀਹ ਮੋੜਨਾ ਪਊ। ਚੱਲ ਤੂੰ ਮੈਨੂੰ ਸਾਰੇ ਪੈਸੇ ਇਕੱਠੇ ਦੇ, ਉਹ ਵਾਹਨ ਨਹੀਂ ਬਣਨਗੇ।
ਹਾਂ ਬਸ ਠੀਕ ਹੈ, ਫਿਰ ਮੇਰੀ ਗੱਲ ਸੁਣ ਲੈ, ਹੁਣ ਜਵਾਨ ਹੋਊਗੀ ਕਿਤੇ, ਮੈਂ ਤੈਨੂੰ ਦੱਸਾਂ ਗੱਲ।
ਮੈਂ ਘਰੇ ਬੁਲਾ ਉਹ ਜਦ ਤੇਰਾ ਜ਼ਬਾਨ ਹੋ ਗਈ, ਉਹ ਵਾਹਨ ਚ ਨਹੀਂ ਵੜੂਗਾ, ਮੈਨੂੰ ਮੈਂ ਮੈਂ ਦੁੱਗਣਾ ਵੀਹ ਮੋੜ ਦੂੰ,
ਹਾਂ ਬਸ ਠੀਕ ਹੈ, ਬਸ ਠੀਕ ਹੈ, ਉਹਨੂੰ ਮੋੜ ਦੀ ਤੇ ਮੈਂ ਕੋਈ ਤੇਰਾ ਵੀਹ ਵੀ ਸਾਈ ਦੇ ਵਿੱਚ ਹੀ ਆਜੂ।
ਬਸ ਤੂੰ ਜ਼ਬਾਨ ਤੇ ਰਹੀ,
ਮੈਂ ਜਵਾਨ ਜਮਾ ਪੱਕਾ, ਪਰ ਉਹ ਨਾ ਵਾਹਨ ਚ ਵੜ ਜੇ, ਤੈਨੂੰ ਦੱਸਾਂ ਗੱਲ ਮੈਂ।
ਨਹੀਂ ਵੜਦਾ।
ਬੰਦਿਆਂ ਵਾਲੀ ਗੱਲ ਤਾਂ ਰਹੀ ਫਿਰ, ਤੈਨੂੰ ਦੱਸਾਂ ਗੱਲ ਮੈਂ ਹੁਣ।
ਉਹ ਯਾਰ ਹੁਣ ਤੱਕ ਮੇਰਾ ਵਾਹਨ ਤੂੰ ਹੀ ਵਾਹੁੰਦਾ ਆ, ਦਸ ਸਾਲ ਹੋ ਗਏ।
ਬਸ ਠੀਕ ਹੈ ਫਿਰ, ਬਸ ਠੀਕ ਹੈ, ਚੰਗਾ।
ਉਹ ਚਾਚਾ ਦੋ ਕੁ ਦਿਨ ਖੜ ਜਾ ਬਸ, ਮੈਂ ਪੈਸਿਆਂ ਦਾ ਅਰੇਂਜਮੈਂਟ ਕੀਤਾ ਹੋਏਗਾ, ਦੋ ਕੁ ਦਿਨਾਂ ਤੱਕ ਤੇਰੇ ਕੋਲ ਪੈਸੇ ਘਰੇ ਆਣਗੇ।
ਮੈਂ ਸ਼ੇਰਾ ਪੈਸਿਆਂ ਦੀ ਗੱਲ ਨਹੀਂ ਕਰਦਾ ਹੈਗਾ।
ਹਾਂ
ਮੈਂ ਕੱਲ ਵਾਹਨ ਦੀ ਮਿੱਟੀ ਚੈੱਕ ਕਰਾ ਕੇ ਲਿਆਇਆ, ਮਿੱਟੀ ਦਾ ਬਹੁਤ ਖਰਾਬ ਹੋਈ ਪਿਆ।
ਹਾਂ
ਤੂੰ ਸ਼ੇਰਾ ਮੇਰੇ ਵਾਹਨ 'ਚ ਮੱਕੀ ਨਾ ਲਾਈ। ਆਪਣਾ ਮੈਂ ਖੇਤ ਜਾ ਕੇ, ਤੂੰ ਮੈਨੂੰ ਖੇਤ ਮਿਲਿਆ ਨਹੀਂ ਹੈਗਾ।
ਚਾਚਾ ਮੱਕੀ ਦਾ ਹੁਣ ਬੀਜੀ ਬੈਠਾ ਯਾਰ, ਮੈਂ ਤਾਂ ਪਾਣੀ ਵੀ ਲਾਈ ਬੈਠਾ।
ਤੇ ਸ਼ੇਰਾ ਉਹਨੂੰ ਬਾਹ ਦੇ,
ਲੈ ਚਾਚਾ ਹੈ ਕਿਵੇਂ ਬਾਅਦ ਯਾਰ।
ਹਲੇ ਮਾੜੀ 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 ਹਰੀ ਹੋਈ ਆ, ਬਾਹ ਦੇ ਪੁੱਤ।
ਉਹ ਨਹੀਂ ਚਾਚਾ ਖਰਚਾ ਬਹੁਤ ਹੋਇਆ ਯਾਰ, ਖਰਚਾ ਕਿਵੇਂ ਮੋੜੂ ਐਵੇਂ ਯਾਰ, ਮੈਂ ਠੇਕਾ ਨਾ ਦੇਈ ਬੈਠਾ ਤੈਨੂੰ।
ਜਾਂ ਜੇ ਮੇਰੇ ਜੇ ਜੇ ਮੇਰੇ ਮੇਰੇ ਬਾਹਾਂ ਤੇ ਖਰਚਾ ਹੋ ਗਿਆ, ਮੱਕੀ ਘੱਟੋ ਘੱਟ ਮੱਕੀ ਪੰਜ ਛੇ ਸਪਰੇਹਾਂ ਭਾਲੂ, ਸ਼ੀਸ਼ੀ ਉਹਦਾ ਰੇਹ ਭਾਲੂਗੀ, ਉਹਦਾ ਮੇਰੇ ਬਾਹਾਂ ਦੀ ਮਿੱਟੀ ਜਿਵੇਂ ਪੱਟੀ ਮੇਸ ਕਰ ਦੂ ਮੱਕੀ।
ਚਾਚਾ ਇਹ ਤਾਂ ਪਹਿਲਾਂ ਦੇਖਣਾ ਤੇ ਯਾਰ, ਹੁਣ ਨਹੀਂ ਚਾਚਾ ਯਾਰ।
ਉਹ ਸ਼ੇਰਾ ਮੈਂ ਮਿੱਟੀ ਹੁਣ ਚੈੱਕ ਕਰਾ ਕੇ ਲਿਆਇਆ, ਉਹ ਤਾਂ ਕਹਿੰਦਾ ਵੀ ਤੇਰਾ ਵਾਹਣ ਬਹੁਤ ਮਿੱਟੀ ਬਹੁਤ ਖਰਾਬ ਹੋਈ ਪਈ, ਜਿਵੇਂ ਜ਼ਹਿਰ ਬਣੀ ਪਏਗੀ, ਤੇ ਕਹਾ ਹੋਰ ਜ਼ਹਿਰ ਬਣ ਜੂ।
ਚਾਚਾ ਹੁਣ ਕਿਵੇਂ ਯਾਰ, ਹੁਣ ਤਾਂ ਮੱਕੀ ਬੀਜੀ ਬੈਠਾ ਮੈਂ, ਉੱਥੇ ਤੈਨੂੰ ਠੇਕਾ ਇੰਨਾ ਯਾਰ।
ਸ਼ੇਰਾ ਮੱਕੀ ਸ਼ੇਰਾ ਮੱਕੀ ਬਾਹ ਦੇ ਆਉਦੀ ਬਈ,
ਚਾਚਾ ਮੱਕੀ ਤਾਂ ਨਹੀਂ ਬਹਿਣੀ ਹੈਗੀ, ਐਂ ਕਾਹਤੋਂ ਕਰਾਂ ਧੱਕਾ ਕਾਹਤੋਂ ਕਰਦਾ
ਤੈਨੂੰ ਬਾਉਣੀ ਪਊ।
ਫਿਰ ਚਾਚਾ
ਮੈਂ ਤੈਨੂੰ ਪੁੱਤ ਕਿਹੜਾ ਪਿਆਰ ਨਾਲ ਕਹਦਾ, ਮੱਕੀ ਜਾ ਕੇ ਬਾਅਦ ਠੀਕ ਆ ਉਹਦੀ ਪਿੰਨੀ ਮੈਨੂੰ ਬੋਹਣੀ ਪਊਗੀ।
ਚਾਚਾ ਐ ਮੇਰੀ ਮੇਰੀ ਤਾਂ ਗੱਲ ਸੁਣ ਲੈ, ਆਪਾਂ ਬੈਠ ਕੇ ਗੱਲ ਕਰ ਲੈਨੇ ਆ। ਉਹ ਚੱਲ ਚਾਚਾ ਹੋਰ ਗੱਲ ਛੱਡ ਯਾਰ, ਰੂੜੇ ਦਾ ਰੇਹ ਪਵਾ ਲਾਂਗੇ ਉਹ ਚ ਆਪਾਂ।
ਸ਼ੇਰਾ ਗੱਲ ਸੁਣ ਲੈ ਮੇਰੀ ਇੱਕ, ਦਸ ਕਿੱਲੇ ਵਾਹਨ ਦੇ ਨੇ, ਇੱਕ ਦੇ ਟਾਲੇ ਰੂੜੇ ਦੇ ਪੰਜ ਪੈਣਗੀਆਂ, ਪੰਜਾਹ ਟਾਲੇ ਤੂੰ ਪਾਏਗਾ?
ਹਾਂ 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 ਲੈ ਅੱਗੇ ਪੰਜਾਹ ਟਰੇਲੇ ਤੂੰ ਪਾਏਗਾ ਤੈਂ ਕੀ ਚਾਚਾ ਮੈਨੂੰ ਰਜਿਸਟਰੀ ਕਰਾਈ ਆ? ਮੇਰੀ ਟਾਟੇ ਮੇਰੇ ਨਾਲ ਪਿੱਠ ਲੱਗਦੀ ਆ, ਮੈਂ ਕਿਉਂ ਪਾਉਂਗਾ? ਤੇਰਾ ਬਾਣਾ ਤੂੰ ਪਾਈ।
ਫੇਰ ਸ਼ੇਰਾ ਕਿਉਂ ਸ਼ੇਰਾ ਮੈਂ ਕਿ ਪਊ ਸ਼ੇਰਾ ਵਾਹਨ ਤੇ ਫਾਸ ਵੀ ਤੂੰ ਲਏਗਾ।
ਲੈ ਅੱਗੇ ਸਾਰਾ ਕੁਝ ਤੂੰ ਕਰ।
ਮੇ- ਸ਼ੇਰਾ ਮੇਰੀ ਗੱਲ ਸੁਣ ਲੈ, ਟਾਲੇ ਪਿਆ ਤੈਨੂੰ ਬਣਾ ਦੇ ਦੀਆਂ, ਮੈਂ ਤਾਂ ਮੈਂ ਤਾਂ ਕਿਸੇ ਨੂੰ ਪਾਣੀ ਵੀ ਨਹੀਂ ਪਿਆਉਂਦਾ ਹੈਗਾ, ਬਾਉਣਾ ਬਾਅਦ ਮੈਂ ਕਿਸੇ ਹੋਰ ਨੂੰ ਬਹਾ ਦੂੰ, ਨਾਲਾ ਨਾਲੇ ਵਾਲਾ ਰੇਹ ਪਾ ਕੇ ਦਊਗਾ।
ਉਹ ਚਾਚਾ ਇੰਨਾ ਚੱਲ ਠੀਕ ਆ ਚਾਚਾ ਯਾਰ।
ਠੀਕ ਆ, ਮੈਂ ਹੋਰ ਨੂੰ ਬਹਾ ਦੂੰ।
ਇਹ ਸਾਲੇ ਦੀ ਮੱਕੀ ਚ ਪਾਣੀ ਪਾ ਕਿਹੜਾ ਗਿਆ? ਪਾਣੀ ਪਾਇਆ ਹੈ ਵੀ ਇਹ ਹਿਸਾਬ ਤੇ ਮੈਂ ਐ ਲਾ ਜਿਵੇਂ ਰਮਾਈ ਹੁੰਦੀ ਐ, ਹਾਲ ਵੀ ਗਿੱਲਾ ਪਿਆ ਹੈ ਜੀ। ਮੋਟਰ ਮੇਰਾ ਇਧਰੋਂ ਚੱਲੀ ਲੱਗਦੀ ਐ ਮੈਨੂੰ, ਜਾ ਕੇ ਪੁੱਛਣ ਦੇ।
ਇਹ ਸਾਰਾ ਜਮਾ ਪਾਣੀ ਪੂਰਾ ਪੂਰਾ ਪਿਆ।
ਅਮਨ
ਹਾਂਜੀ।
ਆ ਮੋਟਰ ਤੇ ਇੱਥੋਂ ਚੱਲ ਗਈ ਰਾਤ।
ਨਾ ਚੱਲੀ ਤਾਂ ਕਾਹਨੂੰ ਚਲਾਈ ਐ,
ਚਲਾ ਇਹ ਮਹਾ ਬਾਣ ਚ ਮਹਾ ਪਾਣੀ ਪਾਇਆ ਪਿਆ ਜੀ ਮੱਕੀ ਚ।
ਉਧਰ ਰਮਾਈ ਐ ਰਾਤ, ਵਧੀਆ ਆ ਗਈ ਲਾਈਟ।
ਹਾਂ ਮੱਕੀ ਮੇਰੀ ਤੈਂ ਕਦੋਂ ਰਮਾਈ ਐ?
ਤੇਰੀ ਕਿਵੇਂ?
ਇਹ ਬਾਹਣ ਮੇਰੇ ਕੋਲ ਠੇਕੇ ਤੇ।
ਪਹਿਲਾਂ ਬੋਲਾ ਲੈ ਲਿਆ ਹੋਊ ਤੈਂ, ਹੁਣ ਤਾਂ ਵਾਹਣ ਮੇਰੇ ਕੋਲ ਠੇਕੇ ਤੇ।
ਓਏ ਨਹੀਂ ਐਤਕੀ ਲਿਆ ਮੈਂ ਆ ਹੁਣ ਆ ਹਾੜੀ ਜਾ ਕੇ।
ਹਾਂ ਆਹ ਫਿਰ ਪੰਜ ਚਾਰ ਦਿਨ ਪੁਰਾਣੀ ਗੱਲ ਹੋਣੀ। ਮੈਂ ਤਾਂ
ਪੰਜ ਚਾਰ ਦਿਨ ਪੁਰਾਣੀ ਗੱਲ ਆ, ਖਾਵਾਂ ਪੰਜ ਚਾਰ ਸਾਲ ਪੁਰਾਣੀ ਤਾਂ ਨਹੀਂ ਹੈਗੀ।
ਮੈਂ ਤਾਂ ਫਿਰ ਪਰਸੋਂ ਹੀ ਗੱਲ ਹੋਈ ਐ। ਪਚਾਸੀ ਹਜ਼ਾਰ ਦਿੱਤਾ ਤਾਂ ਛੱਡਿਆ ਮੋਟਰ।
ਦਿੱਤਾ ਤਾਂ ਪਚਾਸੀ ਹਜ਼ਾਰ ਨੋਟੋ ਖਾਣੇ ਛਿਹੱਤਰ ਹਜ਼ਾਰ ਤਾਂ ਮੈਂ ਬਾਹਿਆ ਇਹ ਬਾਹਣ, ਮੈਂ ਮੱਕੀ ਬੀਜੀ ਐ।
ਉਹ ਤਿੰਨ ਦਿਨ ਪਹਿਲੇ ਦੀ ਗੱਲਾਂ ਨੇ ਕਾਕੇ, ਰਾਤੋਂ ਰਾਤ ਕੰਮ ਕਰਦੇ ਇਸ ਜਦੋਂ ਕਰਨਾ ਹੋਵੇ।
ਤੈਨੂੰ ਮੈਂ ਦੱਸਤੀ ਗੱਲ, ਹੁਣ ਸਾਡਾ ਪਾਣੀ ਪਾਤਾ ਇਹ ਚ ਰਮਾਤੀ, ਹੁਣ ਤੂੰ ਮੋਟਰ ਨਾ ਹੱਡ ਲਿਆ ਆਪਦੀ।
ਹਾਂ ਮੋਟਰ ਛੱਡਣਾ ਨਹੀਂ, ਆਟੋਮੈਟਿਕ ਲੱਗਿਆ ਪਹਿਲਾਂ, ਜਦੋਂ ਲਾਈਟ ਆ ਗਈ ਹੁਣ ਚੱਲੂ, ਰੋਕ ਕੇ ਦਿਖਾਈ ਦੁਬਾਰੇ ਫੇਰ ਭਰੂ।
ਹਾਂ ਮੈਂ ਮੇਰੇ ਸਾਲੇ ਦੇ ਕਹੀ ਮਾਰੂ ਚੱਕੇ ਇੱਥੇ, ਦੋ ਵਾਰ ਜੰਮਿਆ ਹੋਇਆ ਤੇ ਮਾਰੇਗਾ ਆਲਾ ਹੋਇਆਗਾ।
ਉਹ ਮੇਰੇ ਕੀ ਹੱਥ ਟੁੱਟੇ ਹੋਏ ਨੇ, ਮੈਂ ਨਹੀਂ ਮਾਰੂ। ਹਾਂ ਓਏ ਕਾਹਨੂੰ ਯਾਰ ਰੋਜ਼ ਹੀ ਰੌਲਾ ਪਾਲਦਾ ਕਿਸੇ ਤੂੰ।
ਕੀ ਹੋ ਗਿਆ ਭਾਈ? ਵਾਹਣ ਤਾਂ ਇਹਨੇ ਲਿਆ ਸੀ ਠੇਕੇ ਤੇ,
ਉਹ ਇਹਨੇ ਲਿਆ ਤੀ ਸੀ ਤੂੰ, ਮੈਂ ਮੰਨਦਾ।
ਵਾਹ ਕੇ ਤਾਂ ਇਹ ਗਿਆ ਪਹਿਲਾਂ।
ਉਹ ਇਹਨੇ ਬਾਲਿਆ ਦੀ ਪਹਿਲਾਂ ਕੋਈ ਗੱਲ ਗੁੱਲ ਹੋ ਗਈ ਹੋਣੀ ਯਾਰ, ਆਪਾਂ ਨੂੰ ਨਹੀਂ ਪਤਾ, ਪਰ ਹੁਣ ਵਾਹਣ ਮੈਂ ਲੈ ਲਿਆ ਠੇਕੇ ਤੇ, ਪਚਾਸੀ ਹਜ਼ਾਰ ਦਿੱਤਾ ਕਿੱਲੇ ਦਾ।
ਯਾਰ ਮੈਂ ਛਿਹੱਤਰ ਦਿੱਤਾ ਸੀਗਾ।
ਫੇਰ ਤੁਸੀਂ ਤੁਸੀਂ ਆਪਸ ਵਿੱਚ ਕਾਹਨੂੰ ਜਿੱਦੀ ਜਾਂਦੇ ਹੋਗੇ? ਮਾਲਕ ਨਾਲ ਗੱਲ ਕਰ ਲਓ ਯਾਰ।
ਉਹ ਮੇਰੀ ਤਾਂ ਮਾਲਕ ਨਾਲ ਗੱਲ ਹੋਈ ਹੋ ਪਈ ਐ, ਮੈਂ ਤਾਂ ਪਚਾਸੀ ਹਜ਼ਾਰ ਦਿੱਤਾ ਕਿੱਲੇ ਦਾ। ਮੈਂ ਤਾਂ ਆਹ ਲੈ ਮੱਕੀ ਆਹ ਰਮਾਈ ਪਈ ਐ, ਹੁਣ ਇਹ ਕਹਿੰਦਾ ਮੋਟਰ ਛੱਡਦਾ ਨਹੀਂ ਤੂੰ, ਮੈਂ ਹੁਣ ਦੁਬਾਰੇ ਫੇਰ ਛੱਡੂ ਆਹ ਆਉਣ ਵਾਲੀ ਲਾਈਟ।
ਵਾਹ ਕੇ ਤਾਂ ਪਹਿਲਾਂ ਇਹ ਗਿਆ ਸੀਗਾ,
ਫਿਰ ਹੁਣ ਮਾਹਰ ਤਾਂ ਮੈਂ ਲੈ ਲਿਆ ਠੇਕੇ ਤੇ, ਪਹਿਲਾਂ ਦੀ ਗੱਲਾਂ ਪਹਿਲਾਂ ਪੁਰਾਣੀਆਂ ਹੋ ਗਈਆਂ।
ਤੇ ਫਿਰ ਤੁਸੀਂ ਆਪਸ ਦੇ ਨਾਲ ਲੜੋ।
ਨਹੀਂ ਹੁਣ ਤੂੰ ਰਮਾਏਗਾ ਮੱਕੀ?
ਹਾਂ ਮੈਂ ਰਮਾਊਂ, ਆਹ ਲਾਈਟ ਆਉਣ ਵਾਲੀ ਐ।
ਤੁਸੀਂ ਕਮਲੇ ਕਿਉਂ ਹੋਗੇ?
ਛੱਡ ਦੇ ਮੋਟਰ।
ਦੁਬਾਰੇ ਛੱਡੂ ਛੱਡੂ ਯਾਰ। ਉਹ ਮੈਂ ਕਹੀ ਨਾ ਘਾਟਾ
ਭੈਣ ਤੂੰ ਛੱਡ ਕੇ ਤੂੰ
ਲੜੀ ਕਿਹੋ ਜਿਹੇ ਹੋਗੇ।
ਵੜ ਦੂੰ, ਤੈਨੂੰ ਦੱਸਾਂ ਗੱਲ ਮੈਂ, ਗੱਲ ਨਹੀਂ ਬਾਤ ਨਹੀਂ।
ਉਹ ਫੜ।
ਹਾਂ ਓਏ
ਚਲ ਇਹੋ ਜਿਹਾ ਬੀਜੋਗੇ ਮਾਕੜਾ, ਇੱਥੇ ਸੱਟ ਫੇਟ ਵੱਜੀ ਜੇਲ੍ਹ 'ਚ ਬੈਠਾ ਰਹੇਗਾ।
ਮੈਂ ਕਰਦਾ ਗੱਲ ਇਹ ਜ਼ਬਾਨ ਨਾਲ।
ਓਏ ਮੈਂ ਕਹਿੰਦਾ ਸੀ ਤੂੰ ਮੈਨੂੰ ਨਿਬੇੜ ਲੈਂਦੇ, ਇਹ ਪਿਆਰ ਨਾਲ ਸਮਝਦਾ ਨਹੀਂ।
ਉਹ ਤੇਰੇ ਕੇਲੇ ਵੀ ਨਹੀਂ ਲੈ ਕੇ ਜਾਣੇ ਕਿਸੇ ਨੇ ਜੇਲ੍ਹ 'ਚ ਫੜਾਉਣ ਨੂੰ।
ਉਹ ਗੱਲ ਨਹੀਂ ਬਾਤ ਨਹੀਂ, ਬਾਹਲਾ ਚੰਬੜਿਆ ਪਿਆ।
ਉਹ ਨਹੀਂ ਟਿਕ ਜੋ ਟਿਕ ਜੋ ਤੁਸੀਂ ਰਹਿਣ।
ਓਏ ਆਪਾਂ ਤਾਂ ਟਿਕੀ ਹੋਏ ਆ, ਮੈਂ ਤਾਂ ਚੰਗੀ ਭਲੀ ਆਪਦੀ ਮੱਕੀ ਰਮਾਈ ਦੀ, ਮੈਂ ਚੱਲ ਰਮਾਤੀ ਆਪਾਂ ਉਹ ਕਰ ਲਾਂਗੇ। ਕਹੀ ਲੈ ਗਿਆ ਅਗਲਾ ਕਿਧਰੇ। ਚੱਲ ਠੀਕ ਹੈ, ਹੁਣ ਅਸੀਂ ਤਾਂ ਕਾਹਨੂੰ ਲੜਦੇ ਆ।
ਹਾਂ ਹਾਂ।
ਤੇਰੀ ਇਹ ਗੱਲ ਚੰਗੀ ਨਹੀਂ ਹੈਗੀ, ਜ਼ਬਾਨ ਸਾਡੇ ਨਾਲ ਕਰਕੇ ਜ਼ਮੀਨ ਹੁਣ ਉਹਨੂੰ ਦੇ ਦਿੱਤੀ ਤੈਂ।
ਪੁੱਤ ਗੱਲ ਕਿਉਂ ਨਹੀਂ ਚੰਗੀ ਹੈਗੀ?
ਕਿਉਂ?
ਚੱਲ ਮੈਂ ਠੇਕੇ ਦੇ ਬਾਅਦ ਪਚਾਸੀ ਹਜ਼ਾਰ ਰੁਪਇਆ ਕਹਿ ਰਹਾ
ਚਾਹੇ ਹੁਣ ਤੈਨੂੰ ਅਗਲਾ ਲੱਖ ਰੁਪਇਆ ਦੇਵੇ ਯਾਰ, ਜਦੋਂ ਸਾਡਾ ਜ਼ਬਾਨ ਹੀ ਹੋ ਗਈ।
ਕਾਹਦੀ ਜਵਾਨ ਹੋ ਗਈ? ਤੁਸੀਂ ਦਸ ਹਜ਼ਾਰ ਦੇ ਕੇ ਤੁਸੀਂ ਵੀਹ ਲੈ ਜਾਓ।
ਬਜਵਾਨ ਤੋਂ ਫਿਰਨਾ ਗਿਰਾ ਤਾਂ ਹੋਰ ਦੱਸ ਕੀ ਬਦਲਾਅ ਆ ਇਹ?
ਤਾਂ ਜਵਾਨ ਕਾਹਦੀ? ਮੇਰਾ ਬਾਣ ਕਿਹਨੂੰ ਮਰਜ਼ੀ ਠੇਕੇ ਤੇ ਦੇਵਾਂ,
ਫਿਰ ਪਹਿਲਾਂ ਸੋਚਣਾ ਦੀ ਇਹ ਬੰਦੇ ਜ਼ਬਾਨ ਤੋਂ ਨਹੀਂ ਭੱਜਦੇ ਹੁੰਦੇ, ਹੋਰ ਕੋਈ ਮਰਜ਼ੀ ਹੋਵੇ।
ਨਾਲੇ ਚਾਚਾ ਮੇਰੀ ਗੱਲ ਸੁਣ, ਤੈਨੂੰ ਦੇਊ ਕਿਹੜਾ ਇਕੱਠਾ ਦਸ ਲੱਖ ਰੁਪਈਆ?
ਹਾਂ
ਜਿਹੜਾ ਬਾਹਰ ਤੇ ਬੜੂਗਾ ਉਹ ਦੇਊਗਾ। ਉਹ ਦਸ ਸਾਲ ਤੋਂ ਬਾਹਰ ਆ ਉਹ ਦਸ।
ਨਹੀਂ, ਤੂੰ ਉਹਨੂੰ ਪਹਿਲੇ ਬਾਹਰ ਹੈ, ਉਹ ਪਹਿਲੀ ਉਹਨੂੰ ਦੇ ਦਿੰਦਾ, ਉਹਨੂੰ ਪਹਿਲੀ ਪਚਾਸੀ ਨੂੰ ਦੇ ਦਿੰਦਾ।
ਤੁਸੀਂ ਜਦ ਜਦ ਤੁਸੀਂ ਮੇਰੇ ਆ ਕੇ ਬਹਿ ਕੇ ਘਰੇ, ਤੁਸੀਂ ਉੱਠੇ ਨਹੀਂ ਹੈਗੇ।
ਆ ਉੱਠੀ ਨਹੀਂ ਹੈਗੇ।
ਤੁਸੀਂ ਅੰਦਰ ਆ ਕੇ ਬੈਠੇ ਹੋ ਤਾਂ ਤੂੰ ਹਾੜੇ ਕੱਢੀ ਗਿਆ ਹੈਗਾ।
ਫਿਰ ਤੂੰ ਮੰਨਿਆ ਤਾਂ ਤੂੰ ਵੀ ਐ, ਤੈਨੂੰ ਸਾਈ ਫੜਾ ਕੇ ਦਸ ਹਜ਼ਾਰ ਉਹ ਤਾਂ ਉਹਦੀਆਂ ਥਾਂ ਪਕਾ ਕੇ ਲਿਆ
ਫਿਰ ਦੇਖ ਕੇ ਗਿਆ ਮੈਂ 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 ਤਾਂ
ਹਾਂ ਅੱਛਾ, ਹੋਰ
ਫੜਾ ਦੇ ਵੀ।
ਆ ਗਿਆ ਮੁੰਡਾ, ਤੂੰ ਕਹਿੰਦੇ ਵੀਹ ਲੈ ਲਓ।
ਫੋਨ ਕਰਿਆ ਸੀ ਕਿਵੇਂ?
ਠੀਕ ਹੈ ਪੁੱਤ, ਠੀਕ ਹੈ, ਵਧੀਆ ਵਧੀਆ।
ਫੋਨ ਜਿਹਾ ਕਰਦੀ ਮੈਂ, ਕਿਵੇਂ ਕੀ ਗੱਲ ਹੋ ਗਈ?
ਵਧੀਆ ਵਧੀਆ ਕੋਈ ਵਜ੍ਹਾ
ਇਹਦਾ ਬਾਹਰ ਦੀ ਗੱਲ ਕਰਨੀ ਦੀ ਉਹੀ ਇਹ ਆ ਕੇ ਕਹਿੰਦੇ ਆ ਗੱਲ ਹੋ ਗਈ ਵੀ ਉਹਨੂੰ ਕਿਉਂ ਦਿੱਤਾ?
ਹਾਂ ਦੱਸੋ। ਅੱਛਾ
ਮਾਪੇ ਮੈਨੂੰ ਠੇਕਾ ਵੱਧ ਮਿਲ ਗਿਆ, ਮੈਂ ਦੇਤਾ।
ਹਾਂ, ਆਪਾਂ ਤਾਂ ਠੇਕਾ ਦਿੱਤਾ ਪੂਰਾ, ਆਪਾਂ ਨੇ ਕਿਹੜਾ ਫਰੀ।
ਬਈ ਯਾਰ ਜਦੋਂ ਸਾਡੀ ਗੱਲ ਹੋਈ ਤੈਂ ਕੀ ਕਰਨਾ ਦੇ ਵਿੱਚ ਆ ਕੇ?
ਨਹੀਂ ਬਈ ਮੈਂ ਤਾਂ ਠੇਕਾ ਦਿੱਤਾ।
ਉਹ ਠੇਕਾ ਇਹ ਗੱਲ ਤਾਂ ਮੁੱਕਰੀ ਆ ਇਹ।
ਪਰ ਚਾਚਾ ਹੁਣ ਤੇਰੀ ਮਾੜੀ ਗੱਲ ਆ ਇਹ।
ਤੇਰੇ ਤੂੰ ਦੇਖ, ਤੂੰ ਗੱਲ ਮੇਰੇ ਨਾਲ ਕਰੋ ਨਾ, ਗੱਲ ਕਰਨ ਦੀ ਲੋੜ ਨਹੀਂ ਹੈਗੀ, ਮੇਰਾ ਵਾਹਨ ਆ।
ਹਾਂ ਆਪਾਂ ਤਾਂ ਠੇਕਾ ਦਿੱਤਾ। ਕਿਉਂ ਭਾਈ ਬਲਵੰਤ, ਗੱਲ ਠੀਕ ਹੈ ਨਾ?
ਠੀਕ ਆ, ਠੀਕ ਆ, ਰੁਪਈਏ
ਆਪਾਂ ਤਾਂ ਰੁਪਈਏ ਦਿੱਤੇ ਨੇ।
ਬਲਵੰਤ ਸ਼ੇਰਾ ਗੱਲ ਇੰਨੀ ਆ ਗਈ,
ਤੇਰੇ
ਹਾਂ
ਇਹਨਾਂ ਇਹਨਾਂ ਸਾਈ ਦਸ ਹਜ਼ਾਰ ਆ ਗਈ, ਮੈਂ ਭਾਈ ਵੀਹ ਲੈ ਜਾਓ। ਹੁਣ ਇਹਦਾ ਲੈਂਦੇ ਨੇ ਬਾਹਰ ਠੇਕੇ ਛਿਹੱਤਰ ਹਜ਼ਾਰ ਨੂੰ, ਉਹ ਲੈਂਦਾ ਪਚਾਸੀ ਨੂੰ, ਪਤਾਪੀ ਦੂੰਗਾ।
ਉਹ ਤਾਂ ਲਾ ਦੂੰਗਾ ਫਿਰ ਉਹਦਾ
ਹਾਂ ਹਾਂ ਲਾ ਦੂੰਗਾ।
ਇਹਦਾ ਜੇ ਤੈਨੂੰ ਇੰਦਰ ਭਾਜੀ ਘੜੀਸ ਲੈਂਦਾ ਫਿਰ ਤਾਂ ਤੂੰ
ਤੈਨੂੰ ਚਾਰ ਵਜੇ ਬਾਅਦ
ਹਾਂ ਫਿਰ ਤਾਂ ਪੰਚਾਇਤ ਦਾ
ਲੇਲਣੀਆਂ ਕੱਢਦਾ ਉੱਥੇ ਬੈਠਾ।
ਮੈਂ ਦਰਵਾਜ਼ੇ ਕਿਉਂ ਜਾਊਂ?
ਇਕੱਠ ਹੋ ਰਿਹਾ ਹੁੰਦਾ।
ਫਿਰ ਹੋਰ ਕੀ ਹੁਣ ਜ਼ਬਾਨ ਤੇ ਮੁੱਕਰ ਗਿਆ ਤੂੰ।
ਤੁਸੀਂ ਦਰਵਾਜ਼ੇ ਇਕੱਠ ਕਰੋਗੇ, ਉਹ ਕਹਿਣਗੇ ਦੁੱਗਣਾ ਵੀਹ ਮੁੜ, ਮੈਂ ਵੀਹ ਤੁਹਾਨੂੰ ਦੇਣ ਨੂੰ ਤਿਆਰ ਆ, ਲੈ ਜਾਓ।
ਹਾਂ ਲੈ ਬੇਇੱਜ਼ਤੀ ਤਾਂ ਹੋਊਗੀ ਵੀ ਜ਼ਬਾਨ ਤੋਂ ਮੁੱਕਰਦਾ ਇਹ ਵੀ ਬੰਦਾ ਕਿ ਜਨਾਨੀ ਐ।
ਬੇਇੱਜ਼ਤੀ ਕਾਹਦੀ? ਲੈ ਲੋਕ ਲੋਕ ਤਾਂ ਮੇਰੇ ਬਾਹਾਂ 'ਚ ਭੱਜ ਕੇ ਵੜਦੇ ਨੇ, ਭੱਜ ਕੇ।
ਫਿਰ ਹੋਰ ਕੀ ਆ ਹੁਣ? ਆਹੋ ਭੱਜ ਕੇ ਵੜ ਜਾਂਦੇ।
ਮੈਂ ਕਹਿੰਦਾ ਗਾਹਾਂ ਬਾਗ ਲਾਇਆ ਹੋਇਆ ਨਾ ਤਾਂ ਭੱਜ ਕੇ ਵੜਦੇ ਨੇ।
ਤੁਸੀਂ ਤੁਸੀਂ ਕਿਉਂ ਆਏ ਤੇ ਮੇਰੇ ਘਰੇ? ਨਾ ਤੁਹਾਨੂੰ ਹੱਦ ਕਰੇ, ਤੁਸੀਂ ਮੇਰੇ ਘਰੇ ਕਿਉਂ ਆਏ ਸੀ ਵੀ?
ਕੋਈ ਨਹੀਂ ਆ ਗਿਆ ਹੁਣ ਪਤਾ ਲੱਗ ਗਿਆ ਨਾ, ਗਾਹਾਂ ਤੋਂ ਨਹੀਂ ਆਉਂਦੇ।
ਉਹ ਚਾਚਾ ਕੀ ਆ ਤੇਰਾ ਵਾਹਣ ਯਾਰ, ਹੈ ਤੂੰ ਸਾਨੂੰ ਲੜਾਈ ਜਾਂਦਾ ਉੱਥੇ,
ਤੂੰ ਯਾਰ ਵੀਹ
ਨਾ
ਨਾ ਲੜੋ।
ਪੈਸਾ ਮਗਰ ਤੂੰ ਲਾਲਚ ਕਰੀ ਜਾਂਦਾਗਾ, ਉਧਰ ਅਸੀਂ ਲੜੀ ਜਾਂਦੇ ਆ।
ਪਹਿਲਾਂ ਇੱਕ ਗੱਲ ਹੈ ਓਏ, ਮੈਨੂੰ ਐ ਦੱਸੋ ਓਏ, ਤੁਹਾਡੀ ਲੜਾਈ ਕੀ ਆ ਬੱਚੇ?
ਹਾਂ ਤੁਸੀਂ ਦੱਸੋ।
ਚਾਚੇ ਤਾਂ ਇਹਦੇ ਮੁੰਡਿਓਂ ਬੱਟ ਨਾਲ ਬੱਟ ਤੁਹਾਡੀ ਸਾਂਝੀ ਹੈ, ਵਿਚਾਲੇ ਇਹਦਾ ਵਾਹਣ ਹੈਗਾ ਚਾਚੇ ਦਾ, ਤੁਸੀਂ ਕਿਉਂ ਲੜਦੇ ਆ ਆਪਸ ਚ?
ਉਹ ਲੜਾਈ ਕਾਹਨੂੰ ਯਾਰ, ਫਿਰ ਜਦੋਂ ਇਹਨੂੰ ਪਤਾ ਫਿਰ ਤੁਸੀਂ ਮੈਨੂੰ ਬੁਲਾਓਗੇ, ਜਿਹਨੂੰ ਪਤਾ ਵੀ ਮੈਂ ਵਾਹਣ ਪਾਉਣਾ, ਇਹ ਕਿਵੇਂ ਵਾਹਣ ਕਿਉਂ ਠੇਕੇ ਤੇ ਲੈਣੇ ਵਾਹਣ? ਇਹਨੂੰ ਕੋਈ ਪਿੰਡ 'ਚ ਹੋਰ ਠੇਕੇ ਤੇ ਵਾਹਣ ਵੀ ਨਹੀਂ ਮਿਲਿਆ ਲੈਣ ਨੂੰ।
ਓਏ ਕੋਈ ਲੜਾਈ ਹੋਊ ਤੁਹਾਡੀ ਕੋਈ ਜਿਹੜੀ ਜਿੱਦ ਬਹਿਸ ਹੈ ਤਾਂ ਕਾਹਦੇ ਪਿੱਛੇ ਆ ਉਹ ਤਾਂ ਦੱਸ ਦੋ।
ਬੱਟਾ ਪਿੱਛੇ ਯਾਰ, ਬੱਟ ਵੜਦਾ ਮੇਰੀ ਆਏ ਸਾਲ।
ਉਹ ਯਾਰ ਜਿੰਨਾ ਥਾਂ ਮੈਂ ਉਹਦਾ ਬਾਹੂੰਗਾ ਹੀ।
ਬਟ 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 ਤੂੰ ਵੱਟ ਲਿਆ ਕਰ।
ਘੱਟ ਤੁਹਾਡੇ ਚੋਂ ਕੋਈ ਨਹੀਂ ਦੋਨਾਂ ਚੋਂ, ਇਹ ਵੀ ਗੱਲ ਹੈਗੀ।
ਹਾਂ ਦੱਸਤੀ ਗੱਲ ਲੈ, ਹੁਣ ਹਾਲ ਹੁਣ ਵੀ ਲੱਗਣਗੇ ਵੱਟ ਤੇ।
ਬੁਲਾਂਤਾ ਉਰੇ ਆ ਮੜਾ, ਉਰੇ ਆ ਮੇਰੇ ਨਾਲ ਨਾ ਲੜੀ
ਗੱਲ ਨਹੀਂ ਬਾਤ ਨਹੀਂ ਯਾਰ, ਮੈਂ ਕਹੀ ਨਾ ਵੀ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਨਾ, ਸਾਰੇ ਪਿੰਡ ਨੂੰ ਪਤਾ ਹੈ।
ਮੈਂ ਤੈਨੂੰ ਆਇਆ ਉਹ ਹੈ ਨੀ ਉਰੇ ਮੜਾ ਜਾ।
ਹਾਂ ਓਏ, ਆ ਜਾ ਮਾੜਾ ਜਿਹਾ।
ਕੀ ਸਮਝਾਉਂਗੇ
ਓਏ ਤੁਸੀਂ ਕਮਲੇ ਹੋਏ ਦੋਨੇ ਯਾਰ,
ਕਿਉਂ ਕਾਮਲੇ ਹੋ ਤੁਸੀਂ ਦੋਨੇ ਚਾਚਿਆਂ ਤਾਇਆਂ ਦੇ ਪੁੱਤ ਹੋ ਯਾਰ?
ਬੱਟ ਨਾਲ ਬੱਟ ਉਹਦਾ ਉਹਦੀ ਜ਼ਮੀਨ ਤੁਹਾਡੇ ਵਿਚਾਲੇ ਹੈ।
ਉਹਦਾ ਤੁਹਾਡਾ ਫਾਇਦਾ ਲੈ ਰਿਹਾ ਦੋਨਾਂ ਦਾ।
ਹੋਰ ਫਾਇਦਾ ਤੁਸੀਂ ਉਹਨੂੰ ਦੱਬੋ ਸਮਾਂ ਦੀ।
ਤੁਸੀਂ ਆਪ ਚ ਲੜ ਜੱਜ ਚ ਰੇਟ ਚੱਕ ਦਿੰਦੇ ਹੋ।
ਨਾਲੇ ਮੇਰੀ ਗੱਲ ਸੁਣਾ ਹੁਣ ਤੈਨੂੰ, ਤੇਰੇ ਡੈਡੀ ਨੂੰ ਪਤਾ ਤੂੰ ਪੰਦਰਾਂ ਹਜ਼ਾਰ ਉੱਤੇ ਲੈ ਕੇ ਆਹ ਜ਼ਮੀਨ ਲੈਤੀ ਹੈ ਠੇਕੇ ਤੇ?
ਨਾ, ਹੁਣ ਤਾਂ ਕਾਹਨੂੰ ਪਤਾ ਹੈ।
ਫਿਰ ਡੇਢ ਲੱਖ ਰੁਪਈਆ ਹੋ ਗਿਆ, ਕਿੱਥੋਂ ਪੂਰਾ ਕਰੇਗਾ ਬਾਹਰ ਦੀ ਬਾਹਰ? ਧੌੜੀ ਲਾ ਦੂ ਤੇਰੀ ਉਹ। ਨਾਲੇ ਲੈ ਕੇ ਪਚਾਸੀ ਨੂੰ ਤੂੰ ਕੀ ਸੁਣਸਣਾ ਕੱਢੇਗਾ ਉਹ ਚੋਂ? ਬਚਦਾ ਤਾਂ ਪਹਿਲੀ ਨਹੀਂ ਹੈਗਾ ਕੁਛ।
ਉਹ ਪਰ ਮੈਂ ਤਾਂ ਹੁਣ ਇਹਦੀ ਹਿੰਡ 'ਚ ਹੋ ਗਿਆ ਯਾਰ ਗੱਲ ਪੱਕੇ ਐਵੇਂ
ਓਏ ਹਿੰਡ ਹਿੰਡ ਚ ਕੁੱਜਾ ਅੱਧੇ ਤਾਂ ਹੀ ਜੱਟ ਮਰੀ ਜਾਂਦੇ ਹਿੰਡ ਚ ਹੀ।
ਤੁਸੀਂ ਐਂ ਕਰੋ, ਤੁਸੀਂ ਤੁਸੀਂ ਉਹਨੂੰ ਦੱਬੋ
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਪਿਛਲੇ ਸਾਲ ਤੇਰੇ ਲਈ ਕਿੰਨੇ ਨੂੰ ਦੂਏ?
ਹੁਣ ਤਾਂ।
ਸੱਤਰ।
ਸੱਤਰ ਨੂੰ।
ਹੂੰ
ਤੇ ਇੱਕ ਗੱਲ, ਆਪਾਂ ਪਿੱਛੇ ਹਟ ਕੇ ਪਹਿਲੇ ਇਹਦੀ ਦਸ ਸਾਲ ਤੋਂ ਇਹ ਠੇਕੇ ਤੇ ਲੈਂਦਾ ਆ ਰਿਹਾ, ਆਪਾਂ ਨਾ ਲੈ, ਆਪਾਂ ਛੱਡ ਪਰਾਂ, ਤੂੰ ਰੱਖ ਰੱਖ ਵੀ ਸੱਤਰ ਨੂੰ।
ਹਾਂ
ਤੁਸੀਂ ਦੋਨੇ ਰਲ ਕੇ ਨਾ ਆਪ ਚ ਉਹਨੂੰ ਦੱਬੋ।
ਸੱਤਰ ਦਾ ਫਿਰ ਹੁਣ ਮੈਂ ਆਇਆ ਹੋਇਆ ਨਾ, ਮੈਂ ਤੈਨੂੰ ਫਿਰ ਕਹਿ ਰੱਖਿਆ ਪਚਾਸੀ 'ਚ।
ਕਹੇ ਤਾਂ ਉਹਨੇ ਵੀ ਸਾਨੂੰ ਰੱਖਿਆ ਦੀ, ਉਹਦੇ ਉਹਦੀ ਕੀ ਜ਼ਬਾਨ ਬਾਹਲੀ ਪੱਕੀ ਹੈ, ਲੜੀ ਆਪ ਚ ਉਹਨੂੰ ਦੱਬੋ।
ਜਦੋਂ ਉਹ ਫੈਸਲਾ ਜਵਾਨ ਤੁਸੀਂ ਫੈਸਲਾ ਜੋ।
ਅੱਛਾ, ਤਾਂ ਉਹ ਮੁੱਕਰ ਗਿਆ, ਆਪਾਂ ਮੁੱਕਰ ਜਾਂਦੇ ਹਾਂ।
ਹੋਰ ਝੁੱਗਾ ਚੱਕ ਜੋ ਇੱਥੇ ਕੀ ਪਤਾ ਲੱਗਦਾ
ਚੱਲ ਐਂ ਕਰ ਇੱਕ ਇਹ
ਨਾਲੇ ਹੁਣ ਬਾਂਡ ਕੇ ਨਹੀਂ ਜਾਣਾ।
ਤੁਹਾਡੇ ਮੂੰਹ ਤੇ ਕਹੀ ਨਾ, ਮੈਨੂੰ ਤਾਂ ਪੈਸੇ ਦੇ ਕੇ ਮਤਲਬ ਵਾਲਾ।
ਇੱਕ ਗੱਲ ਹੋਰ ਹੈ ਫਿਰ, ਜੇ ਹੁਣ ਮੈਂ ਪਚਾਸੀ 'ਚ ਮੁੱਕਰਦਾ ਫਿਰ ਕਿਤੇ ਹੁਣ ਤੁਸੀਂ ਨਾ
ਨਾ ਨਾ
ਨਾ ਨਾ
ਕਹਿੰਦੇ ਵੀ ਅਸੀਂ ਹੈ
ਲੈ ਜਮੀ ਵੀ ਨਹੀਂ,
ਨਾ, ਜਮੀ ਜਮੀ ਨਹੀਂ, ਨਾ ਨਾ,
ਬਲਵੰਤ ਗੱਲ ਤੇਰੇ ਹੈ।
ਮੂੰਹ ਤੇ ਯਾਰ।
ਜਮੀ ਜਮੀ ਨਹੀਂ, ਜਮੀ ਨਹੀਂ। ਅਸੀਂ ਜਦੋਂ ਯਾਰ ਬਾਹਣ ਦੇਣ ਵਾਲਾ ਬੰਦਾ ਮੁੱਕਰੀ ਜਾਂਦਾ,
ਹਾਂ ਗੱਲ
ਹਾਂ
ਹਾਂ
ਆਪਾਂ ਤਾਂ ਵੀ ਲੈਣਾ ਨੇ ਬਾਹਣ, ਆਪਾਂ ਤਾਂ ਕੁਛ ਮਰਜ਼ੀ ਕਰ ਦਈਏ।
ਪੈਸੇ ਦਾ ਭੁੱਖਾ ਇੱਕ ਨਾ ਚੱਲ
ਆਹ ਚਲ।
ਲੈ ਵੀ ਚਾਚਾ, ਸਾਡਾ ਤਾਂ ਫੈਸਲਾ ਹੋ ਗਿਆ।
ਹੋ ਗਿਆ।
ਹਾਂ ਅਸੀਂ ਤਾਂ ਭਾਈ ਇਹਨੂੰ ਤਾਂ ਕਹਿਤਾ, ਇਹਨੂੰ ਦੇ ਦੇ ਠੇਕੇ ਤੇ।
ਹਾਂ।
ਚਲ ਤੁਹਾਨੂੰ ਬਾਹ ਲੈਂਦੇ
ਹਾਂ ਇਹਨੂੰ ਬਾ ਲੈਣ ਦੇ, ਇਸ ਤਾਂ ਕਹਤਾ
ਕਿਉਂ ਸ਼ੇਰਾ ਬਾਹੇਗਾ
ਨਾ ਚਾਚਾ ਫਿਰ ਮੈਂ ਵੀ ਹੁਣ ਲਾ ਲਿਆ ਹਿਸਾਬ ਜਾ ਬਚਦਾ ਨਹੀਂ ਕੁਛ ਹੈਂ।
ਹਾਂ ਹੈ ਨਹੀਂ ਠੇਕੇ 'ਚ ਕੱਢਣੀ ਪਾਉਣ ਨੂੰ ਕੁਛ ਨਹੀਂ।
ਉਹ ਹੀ ਰੇਟ ਚੱਕੀ ਜਾਂਦੇ ਲੋਕ।
ਨਾ, ਜਦੋਂ ਘਰੇ ਆ ਜਦੋਂ ਬਾਜਾ ਸੀਗਾ।
ਨਾ ਫਿਰ ਮੈਂ ਲਾ ਲਿਆ ਹਿਸਾਬ ਉਹਦਾ, ਬਸ ਉਹ ਇੱਕ ਚੜਤੀ ਚ ਹੋ ਗਈ ਗੱਲ, ਬਲੱਡ ਜਿਹਾ ਵਧਿਆ ਹੋਇਆ ਸੀ ਉਹਦੇ ਬਾਅਦ ਮੈਂ ਇੱਥੇ ਚੱਲਿਆ ਨਹੀਂ ਗਿਆ ਯਾਰ, ਇਹ ਗੱਲ ਸਿੱਧੀ ਹੈ, ਮੈਂ ਇੱਥੇ ਤਾਂ ਬਾਹਾਂ 'ਚ ਫਿਰਦਾ ਚੱਲਿਆ ਨਹੀਂ ਗਿਆ।
ਅੱਛਾ,
ਹਾਂ ਜਿਹਦੇ ਬਾਹਾਂ 'ਚ ਫਿਰਦਾ ਦੇਖ ਲਿਆ, ਮੈਨੂੰ ਤਾਂ ਐਂ ਹੋ ਗਿਆ ਮੈਂ ਜਿਹਦੀ ਲੱਖ ਨੂੰ ਲਾਣਾ ਪੈ ਜਾ ਮੈਂ ਤਾਂ ਲਊਂ, ਪਰ ਹੁਣ ਮੈਂ ਭਾਈ ਠੰਡੇ ਮੈਂ ਤਾਂ ਸੋਚ ਲਿਆ ਵੀ ਹੁਣ ਮੈਂ ਲੈ ਨਹੀਂ ਸਕਦਾ
ਹਾਂ ਨਾ ਲੋੜ ਹੀ ਨਹੀਂ, ਕੀ ਫਾਇਦਾ ਯਾਰ, ਆਪ ਤਾਂ ਆਪਦਾ ਕਰ ਲੈ।
ਬਸ ਸਿਆ ਸਿਆਣਪ ਵਰਤੀ ਹੈ ਨਾ, ਸਿਆਣਪ ਵਰਤੀ ਹੈ।
ਹੁਣ ਤੂੰ ਤੂੰ ਬਾਣ ਪਾਉਂਦਾ ਨਹੀਂ
ਨਾ, ਮੈਂ ਇੱਥੋਂ ਤਾਂ ਨਹੀਂ। ਫਿਰ ਇੱਕ ਗੱਲ ਹੋਰ ਹੈ, ਪੁਰਾਣੇ ਰੇਟ 'ਚ ਮੈਂ ਰੱਖ ਲੂੰ।
ਵੀ ਸੱਤਰ ਨੂੰ ਰੱਖ ਲੇਗਾ।
ਹਾਂ ਸੱਤਰ ਨੂੰ ਮੈਂ ਸੱਤਰ ਨੂੰ ਮੇਰਾ, ਪਰ ਉਹ ਇੰਨਾ ਰੇਟ ਨਹੀਂ ਹੈਂ।
ਸੱਤਰ ਨੂੰ ਨਹੀਂ ਦਿੰਦਾ ਚਾਚਾ ਹੁਣ, ਨਾ ਨਾ ਲੈ ਪਚਾਸੀ ਨਹੀਂ ਦੇਊਗਾ ਇਹਨੂੰ। ਚਲ ਆਪਾਂ ਤਾਂ ਚੱਲੀਏ ਹੁਣ ਚਾਚਾ, ਐ ਕਰੀ ਜਿਹਨੂੰ ਤਾਂ ਠੇਕੇ ਦੇਣਾ ਦੇ ਦੀ।
ਚਲੋ
ਅੱਛਾ ਆ ਚੱਲੀਏ ਆਪਾਂ ਤਾਂ ਹੋਰ ਹੁਣ।
ਹਾਂ ਬਸ ਸਾਰਾ ਪਿੰਡ ਹੈਗਾ, ਸਾਰਾ
ਠੀਕ ਹੈ ਸ਼ੇਰਾ, ਮੈਂ ਆਪ ਕਰ ਲੂੰ ਨਹੀਂ ਫਿਰ।
ਹਾਂ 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 ਐ ਕਰ ਲਈ, ਆ ਜਾ ਆ ਜਾ ਆ ਜਾ।
ਸਾਰਾ ਸਾਰਾ ਪਿੰਡ ਹੈਗਾ ਫਿਰ। ਆਹੋ
ਆਪਾਂ ਆਪਣੇ ਕੋਈ ਲੈਣ ਦਾ ਹੈ ਨਹੀਂ, ਪਚਾਸੀ ਨੂੰ ਆਪਾਂ ਕੀ ਕੱਟਾਂਗੇ ਬੋਝੋਂ।
ਲਵੀ ਲਵੀ ਉਰੇ ਆ, ਉਰੇ ਆ।
ਹਾਂ ਚਾਚਾ, ਉਹ ਮੈਂ ਕੰਮ ਕੰਮ ਖਾਸੇ ਕਰਨਾ ਚਾਚਾ ਹਜੇ।
ਸ਼ੇਰਾ ਕਰ ਲਈ ਬਾਬਾ ਜੀ। ਗੱਲ ਸ਼ੇਰਾ ਆਇਆ ਵੀ ਜਿਹੜਾ ਆਪਣਾ ਵਾਹਨ ਹੈਗਾ, ਇਹ ਦੋਨੇ ਨੇ ਹਿੰਦੀ ਪੂਰੇ ਲੜਾਕੂ, ਉੱਥੇ ਕੋਈ ਹੋਰ ਵੜਦਾ ਨਹੀਂ ਹੈਗਾ ਵਾਹਨ 'ਚ।
ਹੂੰ ਅੱਛਾ ਹੂੰ
ਇਹਨਾਂ ਕਰਕੇ ਇਹਨੇ ਇਹਨੇ ਬਾਟਾਂ ਵਾਲੀਆਂ ਵੜਦੇ ਲੋਕਾਂ ਦੀਆਂ।
ਅੱਛਾ,
ਹਾਂ, ਇਹ ਆਪਣਾ ਬਾਂਹ ਚੜ ਕੇ ਲੈ ਜਾਂਦਾ, ਆਪਾਂ ਨੂੰ ਵੇਚ ਲੈਂਦੇ।
ਹੁਣ ਆਪਾਂ ਕੀ ਕਰੀਏ ਵੀ?
ਹੁਣ ਸ਼ੇਰਾ ਗੱਲ ਇਹ ਹੈ ਵੀ ਚੱਲ ਕਹਿ ਕਹਾ ਕੇ ਅਮਨ ਨੂੰ ਸੱਤਰ ਹਜ਼ਾਰ ਨੂੰ ਬਹਾ ਦੇ।
ਨਾ ਹੁਣ ਦੁੱਧ ਉਤਰਿਆ ਫਿਰ ਉਹੀ ਇਹੀ ਗੱਲ ਤੂੰ ਪਹਿਲਾਂ ਕਿਉਂ ਨਹੀਂ ਕਰੀ ਜੋ ਸਾਨੂੰ ਦੇਣਾ ਸੀਗਾ
ਉਹ ਯਾਰ ਸ਼ੇਰਾ ਫਿਰ ਮੈਨੂੰ ਜੇ ਪੈਸੇ ਮਿਲਦੇ ਮੈਂ ਕੀ ਕਰਾਂ?
ਪਹਿਲੇ? ਪੈਸੇ ਹਰੇਕ ਚੀਜ਼ ਪੈਸਾ ਨਹੀਂ ਹੁੰਦੀ, ਜ਼ਬਾਨ ਵੀ ਕੋਈ ਸਹਿ ਹੁੰਦੀ ਹੈ ਬੰਦੇ ਦੀ।
ਚੱਲ ਠੀਕ ਹੈ ਸ਼ੇਰਾ, ਤੂੰ ਕਹਿ ਦੇ ਅਮਨ ਬਹਾ ਲੂਗਾ, ਅਮਨ ਨੂੰ ਮੋੜ ਲਿਆ ਬਾਈ।
ਅੱਛਾ ਸੱਤਰ ਨੂੰ ਦੇਖ ਲੈ ਹੁਣ।
ਹਾਂ, ਸੱਤਰ ਨੂੰ ਬਹਾ ਖੁਸ਼ੀ ਦਾ ਚੱਲ ਠੀਕ ਆ।
ਅੱਛਾ ਚੱਲ ਦੇਖ।
ਪਿੰਡ 'ਚ ਪਹਿਲਾਂ ਇਹਨੇ ਚੱਕਤਾ ਵਾਹਣ।
ਓਏ ਅਮਨ,
ਤੂੰ ਹੋਰ ਤੂੰ ਐਂ ਦੇਖ ਵੀ
ਹਾਂ ਬਈ।
ਲੈ ਭਈ ਚਾਚਾ ਮੰਨ ਗਿਆ, ਕਹਿੰਦਾ ਸੱਤਰ ਹਜ਼ਾਰ ਨੂੰ ਤੇਰੀ ਹੋ ਗਈ।
ਵਿਆਜ ਵੀ ਨਾਲ।
ਅੱਛਾ,
ਦਸੇ ਦਸੇ ਅਗਲੇ ਸੱਤਰ ਹਜ਼ਾਰ ਨੂੰ ਤੇਰੇ ਨਹੀਂ ਹੈਗਾ, ਉਹੀ ਰੇਟ ਤੇ ਲੈ ਲਓ ਪਹਿਲਾਂ ਵਾਲੇ।
ਬਸ ਠੀਕ, ਬਸ ਠੀਕ ਹੈ,
ਠੀਕ ਹੈ,
ਬਾਹ ਬਸ ਠੀਕ ਹੈ, ਠੀਕ ਹੈ,
ਕੋਈ ਗੱਲ ਨਹੀਂ। ਠੀਕ ਹੈ ਬਲਵੰਤ, ਠੀਕ ਹੈ ਬਾਈ।
ਚਲੋ ਭਾਈ
ਜਮਾ ਠੀਕ ਹੈ, ਠੀਕ ਹੈ।
ਪਰ ਸੱਚ ਇੱਕ ਨਾ ਹਜੇ ਵੀ ਰੌਲਾ ਨਿਬੜਿਆ ਨਹੀਂ।
ਚਲੋ ਠੀਕ ਹੈ।
ਕਿਉਂ
ਇਹ ਮੈਨੂੰ ਪਤਾ ਹੈ ਇਹਨੇ ਵੱਟ ਕਰਕੇ ਕਲੇਸ਼ ਪਾਇਆ ਦੀ, ਮੈਂ ਵੱਟ ਵੱਢਦਾ ਨਾ।
ਹੂੰ
ਹੁਣ ਮੈਂ ਇੱਕ ਫੈਸਲਾ ਦੇ ਦਿੱਤਾ ਹੈਗਾ ਕਿ ਬਈ ਪੰਜ ਕਿੱਲੇ ਇਹ ਵੱਢ।
ਕਿਵੇਂ? ਆ ਵੀ ਗੱਲ ਵੀ ਸਹੀ ਹੈ ਨਾ, ਇਹ ਤੇਰੀ ਸਮਝਦਾਰੀ ਹੈ।
ਹਾਂ
ਪੰਜ ਇਹ ਤੂੰ ਵਾਲਾ,
ਨਾਲੇ ਤੁਹਾਡਾ ਨਾਲੇ ਥੋ-
ਠੀਕ ਹੈ,
ਪੰਜ ਵਾਲੂ ਇਹ।
ਨਾਲੇ ਤੁਹਾਡਾ ਰੌਲਾ ਨਿਬੜ ਜੂ ਵੱਟਾਂ ਦਾ, ਜੇ ਵੱਟਾਂ ਵੱਢਦੇ
ਹਾਂ
ਰੌਲਾ ਨਿਬੜ ਜੂ।
ਹੋਗੇ
ਦੇਖ ਵਿਚਾਲੇ ਵਾਹਣ ਉਹਦਾ ਆ ਗਿਆ, ਉਸ ਦੀ ਸਾਂਝੀ ਵੱਟ ਰਹੇਗੀ
ਬਸ ਠੀਕ ਹੈ।
ਨਾ ਨਾ ਠੀਕ ਹੈ
ਨਾ, ਇਹਦੀ ਵੱਟ ਵਹੇ ਨਾ ਮੇਰੀ ਵਹੇ।
ਬੇ ਬੇ ਹਾਂ।
ਨਾ, ਗਵਾਂਢੀ ਗਵਾਂਢੀ ਦਾ ਕੰਮ ਤੈਨੂੰ ਕਹਾਂ ਮੈਂ ਇੱਕ ਵਾਰ ਕਹਿਦਾ।
ਠੀਕ ਹੈ, ਕਹਿਣਾ ਕਹਦੇ ਨਹੀਂ, ਕੋਈ ਗੱਲ ਨਹੀਂ, ਤਾਂ ਠੇਕਾ ਮੈਂ ਕੀ ਦੇਣਾ।
ਬਸ ਠੀਕ ਠੇਕਾ ਤੂੰ ਨਹੀਂ, ਪੰਜ ਪੰਜ ਤੁਸੀਂ ਆਪਸ ਚ ਕਰ ਲਓ।
ਹਾਂ ਠੀਕ ਹੈ ਬਾਈ, ਸਹਿਮਤ ਹੈ ਨਾ ਜਮਾ।
ਬਸ ਠੀਕ ਆ, ਰਲ ਕੇ ਰਿਹਾ ਕਰੋ ਯਾਰ ਆਪਸ ਚ।
ਠੀਕ ਹੈ ਯਾਰ,
ਗਵਾਂਢ ਗਵਾਂਢ।
ਗਵਾਂਢੀ ਦਾ ਆਪਦੇ ਕੰਮ ਆਉਂਦਾਗਾ, ਗਵਾਂਢੀ ਨਾਲ ਤੁਸੀਂ ਲੜ ਪੈਂਦੇ ਹੋ ਨਾ।
ਉਹੀ ਤਾਂ ਗੱਲ ਕਰਦੇ ਹਾਂ ਨਾ। ਠੀਕ ਹੈ ਬਸ।
ਠੀਕ ਆ।